ਇਹ ਇੱਕ ਨਾ ਥੱਲੇ ਕਮੈਂਟਾਂ 'ਚ ਮਤਲਬ ਗੁਰਸਿੱਖ ਭਾਈ ਆ, ਉਹ ਇਕੱਲਾ ਹੀ ਬੈਠਾ ਵੱਟ ਤੇ ਝੋਨੇ ਵਾਲੀ ਤੇ, ਉਹ ਇਕੱਲਾ ਹੀ ਐਲੀਗੇਸ਼ਨ ਲਾਈ ਜਾਂਦਾ ਸਰਪੰਚ ਉੱਥੇ ਪਿੰਡ 'ਚ ਬੰਦਾ ਹੈ ਨਹੀਂ। ਉਹਨੂੰ ਕਹ ਤੂੰ ਬੰਦੇ ਦਾ ਪੁੱਤ ਆ ਤੇ ਤੂੰ ਇਹ ਪਿੰਡ 'ਚ ਆ ਜਾ, ਇੱਥੇ ਬੰਦੇ ਤਾਂ ਇੰਨੇ ਖੜੇ ਹੀ ਆ। ਜੇ ਤੂੰ ਇੰਨੇ ਹੀ ਸਿੱਖ ਆ ਤੇ ਤੂੰ ਆ ਕੇ ਪਿੰਡ 'ਚ ਪੁੱਛ ਕਿਸੇ ਨੂੰ।
ਐਵੇਂ ਐਲੀਗੇਸ਼ਨ ਲਾਈ ਜਾਂਦੇ ਆ ਵੀ ਸਾਡੇ ਲੀੜੇ ਪਾੜ ਤੇ ਜਾਂ ਕਕਾਰਾਂ ਦੀ ਬੇਅਦਬੀ ਕਰੀ। ਅਸੀਂ ਆਪ ਗੁਰਸਿੱਖ ਹਾਂ। ਖਰਚਾ ਪਾਣੀ ਦਾ ਸਾਥੋਂ ਮੰਗਦਾ ਸੀਗਾ ਆ ਕੇ, ਤੇ ਉਹ ਜਾ ਜਾ ਕੇ ਫਿਰੋਜ਼ਪੁਰ ਦੇ ਤੇ ਉਹ ਗਾਂਹ ਮੁਕਤਸਰ ਦੇ ਬੰਦਿਆਂ ਕੋਲ, ਇਹਨਾਂ ਕੋਲ ਤੁਰਿਆ ਫਿਰਦਾ। ਅਸੀਂ ਬਾਬਾ ਨੂੰ ਜਾਣਦੇ ਨੇ, ਮੇਜਰ ਨੂੰ, ਸੋਢੀ ਬਾਬਾ ਮੇਜਰ ਸੋਢੀ, ਉਹਨੂੰ ਇੱਥੇ ਪਿੰਡ ਹੀ ਆ ਕੇ ਗਏ ਆ। ਜੇ ਤੇਰੇ 'ਚ ਬਾਹਲਾ ਕੋਈ ਨਹੀਂ ਤੂੰ ਆ ਜੀ ਪਿੰਡ ਬੰਮੀਹਾ ਪਿੰਡ ਆ, ਤੂੰ ਕਿਹੜਾ ਜਾਣਦਾ ਨਹੀਂਗਾ, ਇੱਥੇ ਆ ਜੀ ਕੋਈ ਨਹੀਂ।
ਕੀ ਲੱਗਦਾ ਜੋ ਉਹ ਸਰਪੰਚ ਪਰਿਵਾਰ ਹੈ ਇੱਥੇ ਦਾ, ਇੱਕ ਮਹਿਲਾ ਦੇ ਕੱਪੜੇ ਫਾੜ ਸਕਦਾ?
ਨਾ ਜੀ, ਸਾਨੂੰ ਕੋਈ ਜੱਜ ਨਹੀਂ ਕਰਦਾ। 70 ਸਾਲ ਦੀ ਬੁੜੀ ਹੈ ਵਿਚਾਰੀ।
ਕਿਸੇ ਇੱਕ 70 ਸਾਲ ਦੀ ਬੀਬੀ ਕੋਈ ਕੁੱਟਮਾਰ ਕਰ ਸਕਦਾ 70?
ਨਾ ਜੀ, ਸਹੀ ਬੰਦੇ ਆ, ਕੋਈ ਇਹੋ ਜਿਹੀ ਗੱਲ ਗਲਤ ਨਾ ਕਰਨ, ਇਹ ਨਾ ਹੀ ਕਰੀ ਆ ਹਾਲ ਤਾਈਂ।
ਸਚਾਈ ਦਾ ਜੀ ਜਿਹੜਾ ਹੁਣ ਰਾਹ ਪੰਚਾਇਤ ਨੇ ਹੁਣ ਜਿਹੜੇ ਰਾਹ ਰੋਕੇ ਬੈਠੇ ਸੀ ਲੋਕ, ਉਹ ਕਢਾਏ ਆ।
ਆਰੋਪ ਹੈ ਸਰਪੰਚ ਤੇ ਕਿ ਇੱਕ ਬੀਬੀ ਦੇ ਕੱਪੜੇ ਪਾੜੇ ਗਏ।
ਨਹੀਂ ਜੀ, ਉਹ ਸਰਾਸਰ ਝੂਠ ਹੈ, ਕੋਈ ਕੱਪੜੇ ਨਹੀਂ ਪਾੜੇ ਗਏ। ਪੰਚਾਇਤ ਨੂੰ ਡੀਸੀ ਵੱਲੋਂ ਹੀ ਸੀਗਾ ਹੁਕਮ ਲਈ ਪੰਚਾਇਤੀ ਜ਼ਮੀਨਾਂ ਜਿਹੜੀਆਂ ਉਹ ਪੂਰੀਆਂ ਕਰਾਈਆਂ ਜਾਣ। ਉਹ ਵੀ ਇੱਕ ਸੱਚਾ ਸੁੱਚਾ ਬੰਦਾ ਕੋਈ।
ਮਿਹਨਤੀ ਹੈ ਜੀ, ਇਹ ਕੋਈ ਇਸ ਤਰ੍ਹਾਂ ਨਹੀਂ ਵੀ ਜਰੀਬ ਨਾਲ ਜਾਂ ਇੰਚੀ ਟੇਪ ਨਾਲ ਕਰੀ ਹੈ। ਇਹ ਯਾਨੀ ਕਿ ਜਿਹੜਾ ਜੀਪੀਐਸ ਸਿਸਟਮ ਚੱਲ ਰਿਹਾ ਹੈ, ਉਹਦੇ ਨਾਲ ਉਹਨਾਂ ਨੇ ਫੀਡ ਕਰਕੇ ਕੀਤੀ ਹੈ।
ਪਹਿਲੀ ਵਾਰ ਇਹ ਸ਼ਲਾਘਾਯੋਗ ਕਦਮ ਇਹ ਸਰਪੰਚ ਸਾਹਿਬ ਨੇ ਚੱਕਿਆ, ਬਹੁਤ ਵਧੀਆ ਮਿਹਨਤੀ ਹੋਈ ਹੈ।
150 ਘਰਾਂ ਚੋਂ ਇੱਕ ਘਰ ਨੂੰ ਇਤਰਾਜ਼?
ਇੱਕ ਘਰ ਨੂੰ ਇਤਰਾਜ਼ ਕਿਉਂ ਆ ਜੀ?
ਕੀ ਕਾਰਨ ਰਿਹਾ?
ਕੋਈ ਇਹਨਾਂ ਨੂੰ ਰੰਜਿਸ਼ ਹੋ ਸਕਦੀ ਹੈ ਜੀ।
ਸਰਕਾਰ ਦੁਆਰਾ ਵੀ ਇੱਕ ਦਾਅਵਾ ਕੀਤਾ ਗਿਆ ਕਿ ਗੁਰਸਿੱਖ ਬੀਬੀ ਦੇ ਕੱਪੜੇ ਪਾੜੇ ਗਏ।
ਨਹੀਂ, ਪੱਤਰਕਾਰ ਨੇ ਜੀ ਫਿਰ ਪੱਖ ਦੂਜਾ ਵੀ ਰੱਖਣਾ ਸੀ, ਇਸ ਪਾਸੇ ਤਾਂ ਕੋਈ ਪੱਖ ਹੀ ਨਹੀਂ ਰੱਖਿਆ।
ਸੋਸ਼ਲ ਮੀਡੀਆ ਤੇ ਇਹਨਾਂ ਨੇ ਦਿਖਾਈ ਹੈ, ਐਦੋਂ ਘਟੀਆ ਗੱਲ ਹੀ ਨਹੀਂ ਹੋ ਸਕਦੀ ਕੋਈ ਵੀ, ਪਰ ਇਹਨਾਂ ਵਾਸਤੇ ਚੰਗਾ ਨਹੀਂ। ਗੁਰਸਿੱਖ ਸੀਗੇ, ਗੁਰਸਿੱਖ ਕਹਿ ਕੇ ਕੁਛ ਨਾ ਕੁਛ ਸ਼ਰਮ ਚਾਹੀਦੀ ਸੀਗੀ।
ਇਹ ਸਹੁੰ ਪਾ ਦੇਣ ਸ੍ਰੀ ਸਾਹਿਬ ਤੇ ਹੱਥ ਧਰ ਕੇ ਵੀ ਜੇ ਕਿਸੇ ਨੇ ਸਰਪੰਚ ਨੇ ਜੇ ਹੱਥ ਲਾਇਆ ਹੋਵੇ।
ਬੀਬੀ ਦੇ ਕੱਪੜੇ ਪਾੜੇ ਆ ਗੁਰਸਿੱਖ ਬੀਬੀ ਦੇ, ਵੀ ਉਹ ਤੇਰੇ ਕੋਲ ਵੀਡੀਓ ਹੈ, ਤੂੰ ਸਾਨੂੰ ਕੁਛ ਤਾਂ ਸਬੂਤ ਤਾਂ ਦੇ।
ਫਿਰ ਉਸ ਤੋਂ ਬਾਅਦ ਗੱਲ ਠੀਕ ਹੈ। ਇੱਥੋਂ ਦਾ ਜੋ ਸਰਪੰਚ ਹੈ, ਉਸਨੇ ਇੱਕ ਕੋਈ ਬੀਬੀ ਹੈ, ਗੁਰਸਿੱਖ ਬੀਬੀ ਤੇ ਕੁੱਟਮਾਰ ਦਾ ਆਰੋਪ ਹੈ।
ਨਹੀਂ ਜੀ, ਸਾਨੂੰ ਤਾਂ ਨਹੀਂ ਲੱਗਦਾ ਇਸ ਤਰ੍ਹਾਂ ਦਾ ਜੀ ਸਰਪੰਚ ਸਾਹਿਬ ਹੋਣਗੇ ਜੀ। ਜੋ ਪਿੰਡ 'ਚ ਕੰਮ ਹੋ ਰਿਹਾ, ਰਾਹ ਚੌੜੇ ਹੋ ਰਹੇ ਆ ਜੀ, ਉਹ ਬਹੁਤ ਵਧੀਆ ਕੰਮ ਹੋ ਰਿਹਾ ਜੀ। ਕੋਈ ਇਕੱਲੇ ਸਰਪੰਚ ਦਾ ਤਾਂ ਹੈ ਨਹੀਂ, ਸਾਰੇ ਪਿੰਡ ਵਾਸਤੇ ਸਹੀ ਹੈ ਜੀ।
ਸਰਪੰਚ ਐਡਾ ਪਾਗਲ ਨਹੀਂ ਹੁੰਦਾ ਜਾਂ ਪੰਚਾਇਤ ਐਡੀ ਪਾਗਲ ਨਹੀਂ ਹੁੰਦੀ ਕਿਸੇ ਬੀਬੀ ਨਾਲ ਜਲੂਗੀ।
ਬਈ ਜੀ ਮੈਂ ਮਾਫੀ ਚਾਹਣਾ, ਜੋ ਮੈਂ ਮਤਲਬ ਗੁੱਸੇ ਦੇ ਵਿੱਚ ਆ ਕੇ ਮੰਨ ਕੇ ਚੱਲ ਮੈਂ ਗਲਤ ਫਲਤ ਬੋਲਿਆ ਸਰਪੰਚ ਸਾਹਿਬ ਨੂੰ, ਮੈਂ ਉਸ ਲਈ ਮਾਫੀ ਚਾਹਣਾ। ਮੇਰਾ ਬਸ ਇਕੱਲਾ ਡਾਊਟ ਸੀਗਾ।
ਪਿੰਡ ਬਬੀਹਾ ਵਿਖੇ ਇੱਕ ਇਹੋ ਜਿਹਾ ਮਾਮਲਾ ਸੋਸ਼ਲ ਮੀਡੀਆ ਤੇ ਆ ਰਿਹਾ ਹੈ ਜੋ ਪੂਰੀ ਤਰ੍ਹਾਂ ਪਿੰਡ ਵਾਸੀਆਂ ਵੱਲੋਂ ਫਰਜ਼ੀ, ਬੇਬੁਨਿਆਦ ਦੱਸਿਆ ਜਾ ਰਿਹਾ ਹੈ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸੋਸ਼ਲ ਮੀਡੀਆ ਤੇ ਇਸ ਪਿੰਡ ਨੂੰ ਲੈ ਕੇ ਕਾਫੀ ਇੱਕ ਵਾਇਰਲ ਮੁੱਦਾ ਚੱਲ ਰਿਹਾ ਹੈ।
ਹਾਂਜੀ।
ਕੀ ਮਾਮਲਾ ਹੈ, ਕੀ ਸੱਚਾਈ ਹੈ ਪੂਰੀ?
ਸੱਚਾਈ ਦਾ ਜੀ ਜਿਹੜਾ ਹੁਣ ਰਾਹ ਪੰਚਾਇਤ ਨੇ ਹੁਣ ਜਿਹੜੇ ਰਾਹ ਰੋਕੇ ਬੈਠੇ ਸੀ ਲੋਕ, ਉਹ ਕਢਾਏ ਆ ਪੰਚਾਇਤ ਨੇ। ਮਤਲਬ ਜਿੱਥੇ ਸਾਰੇ ਰਾਹ ਭੀੜੇ ਸੀਗੇ, ਲੋਕਾਂ ਦੀ ਮੰਗ ਸੀਗੀ ਵੀ ਇਹ ਰਾਹ ਚੌੜੇ ਕਰਵਾਏ ਜਾਣ, ਉਹ ਮਿਣਤੀ ਕਰਵਾ ਕੇ ਕਢਵਾਏ ਹੈ।
ਜਦੋਂ ਕਿ ਸੋਸ਼ਲ ਮੀਡੀਆ ਤੇ ਜੋ ਵੀਡੀਓ ਵਾਇਰਲ ਹੈ, ਉਹਦੇ ਦਾ ਇੱਕ ਆਰੋਪ ਹੈ ਸਰਪੰਚ ਤੇ ਕਿ ਇੱਕ ਬੀਬੀ ਦੇ ਕੱਪੜੇ ਪਾੜੇ ਗਏ।
ਨਹੀਂ ਜੀ, ਉਹ ਸਰਾਸਰ ਝੂਠ ਹੈ, ਕੋਈ ਕੱਪੜੇ ਨਹੀਂ ਪਾੜੇ ਗਏ। ਪੰਚਾਇਤ ਨੂੰ ਡੀਸੀ ਵੱਲੋਂ ਹੀ ਸੀਗਾ ਹੁਕਮ ਲਈ ਪੰਚਾਇਤੀ ਜ਼ਮੀਨਾਂ ਜਿਹੜੀਆਂ ਉਹ ਪੂਰੀਆਂ ਕਰਾਈਆਂ ਜਾਣ। ਸਾਰੇ ਪਿੰਡ ਦੀ ਪੰਚਾਇਤੀ ਜ਼ਮੀਨ ਦਾ ਮਤਲਬ ਦਰਖਾਸਤ ਦਿੱਤੀ ਹੋਈ ਸੀ ਪੰਚਾਇਤ ਵੱਲੋਂ। ਹਰ ਇੱਕ ਰਾਹ, ਹਰ ਇੱਕ ਪਹੀ ਚੌੜੇ ਕਰਾਏ ਆ, ਸਾਰੇ ਲੋਕਾਂ ਨੂੰ ਸੰਤੁਸ਼ਟੀ ਹੈ। ਇਸ ਘਰ ਤੋਂ ਬਿਨਾਂ ਹੋਰ ਕਿਸੇ ਨੇ ਕੋਈ ਰੌਲਾ ਨਹੀਂ ਪਾਇਆ, ਸਾਰੀ ਜਿਹੜੀ ਮਿਣਤੀ ਸਹੀ ਹੋਈ ਹੈ।
ਇਸ ਤੋਂ ਇਲਾਵਾ ਵੀ ਕੋਈ ਰਾਹ ਹੋਰ ਵੀ ਚੌੜੇ ਕਰਾਏ?
ਹੋਰ ਵੀ ਚੌੜੇ ਕਰਾਏ ਜੀ।
ਔਰ ਇਹ ਡੀਸੀ ਦਾ ਮਤਲਬ ਆਪਾਂ ਮੰਨਦੇ ਹਾਂ ਸਰਕਾਰੀ ਆਦੇਸ਼ ਹੈ DC।
ਇਸ ਤੋਂ ਇਲਾਵਾ ਸਰਕਾਰੀ ਆਦੇਸ਼ ਹੈ, ਸਰਕਾਰੀ ਮੁਲਾਜ਼ਮ ਆਏ ਸੀ ਜਿਹੜੇ ਮਤਲਬ ਕਾਨੂੰਗੋ ਆ, ਉਹ ਵੀ ਇੱਕ ਸੱਚਾ ਸੁੱਚਾ ਬੰਦਾ ਹੈ, ਕੋਈ ਮਤਲਬ ਰਿਸ਼ਵਤ ਦੇ ਦੋਸ਼ ਉਸ ਤੇ ਲਾਈ ਜਾਂਦੇ ਆ, ਕੋਈ ਇਹੋ ਜਿਹੀ ਗੱਲਾਂ ਗਲਤ ਹੈ। ਜਿਹੜੀ ਮਿਣਤੀ ਮਤਲਬ ਉਹਨੇ ਆਪਦੀ ਰੇਖ ਦੇਖ ਚ ਕਰਾਈ ਹੈ ਤੇ ਸਹੀ ਹੋਈ ਹੈ।
ਹਾਂਜੀ, ਜਿਹੜੀ ਇਹ ਮਿਣਤੀ ਹੈ ਜੀ, ਇਹ ਕੋਈ ਇਸ ਤਰ੍ਹਾਂ ਨਹੀਂ ਵੀ ਜਰੀਬ ਨਾਲ ਜਾਂ ਇੰਚੀ ਟੇਪ ਨਾਲ ਕਰੀ ਹੈ। ਇਹ ਯਾਨੀ ਕਿ ਜਿਹੜਾ ਜੀਪੀਐਸ ਸਿਸਟਮ ਚੱਲ ਰਿਹਾ ਹੈ, ਉਹਦੇ ਨਾਲ ਉਹਨਾਂ ਨੇ ਫੀਡ ਕਰਕੇ ਕੀਤੀ ਹੈ। ਜਿੰਨੀਆਂ ਦੋ ਰਾਹ ਬਰਾਬਰ ਦੋ ਰਾਹ ਜਾਂਦੇ ਆ ਜੀ, ਉਹਨਾਂ ਦੇ ਵਿੱਚ ਜਿੰਨੀਆਂ ਕਰਮਾਂ, ਸਾਰੀਆਂ ਕਰਮਾਂ ਸਿਰੇ ਤੋਂ ਲੈ ਕੇ ਇੱਥੇ ਪਿੰਡ ਤੱਕ ਉਨੀਆਂ ਕਰਮਾਂ ਹੈ, ਨਾ ਕੋਈ ਇੱਕ ਕਰਮ ਵੱਧੀ ਹੈ, ਨਾ ਇੱਕ ਕਰਮ ਘਟੀ ਹੈ। ਸਾਰੀਆਂ ਕਰਮਾਂ ਦੀ ਉਵੇਂ ਮਿਣਤੀ ਹੋਈ ਹੈ ਜੀ।
ਇਸੇ ਰਾਹ ਤੇ ਸਾਡੀ ਪੈਲੀ ਹੈ ਜੀ। ਮੇਰਾ ਘਰ ਇੱਥੋਂ 1.5 ਕਿਲੋਮੀਟਰ ਅੱਗੇ ਹੈ ਜੀ ਪਿੰਡ ਤੋਂ। ਅਸੀਂ ਖੇਤਾਂ 'ਚ ਰਹਿ ਰਹੇ ਹਾਂ 1968 ਤੋਂ ਲੈ ਕੇ। ਇਹ ਰਾਹ ਇਦੋਂ ਪਹਿਲਾਂ ਕੋਈ ਮਿਹਨਤੀ ਨਹੀਂ ਹੋਈ ਸੀ। ਪਹਿਲੀ ਵਾਰ ਇਹ ਸ਼ਲਾਘਾਯੋਗ ਕਦਮ ਇਹ ਸਰਪੰਚ ਸਾਹਿਬ ਨੇ ਚੱਕਿਆ, ਬਹੁਤ ਵਧੀਆ ਮਿਹਨਤੀ ਹੋਈ ਹੈ। ਉਹਨਾਂ ਨੂੰ ਅਸੀਂ ਜਦੋਂ ਨਿਸ਼ਾਨਦੇਹੀ ਹੋਈ ਹੈ, ਕਾਨੂੰਗੋ ਸਾਹਿਬ ਸੀਗੇ, ਮਿਹਨਤੀ ਹੋ ਗਈ। ਇਹਨਾਂ ਨੂੰ ਇਹ ਕਿਹਾ ਸੀ ਜੇ ਕਿਸੇ ਨੂੰ ਕੋਈ ਡਾਊਟ ਹੈ, 15 ਦਿਨ ਤੇ ਆਪਾਂ ਨਿਸ਼ਾਨੀ ਲਾਉਂਦੇ ਆ, ਕੋਈ ਉਹ ਤੇ ਆਪਾਂ ਮਿੱਟੀ ਨਹੀਂ ਪਾ ਰਹੇ ਜਾਂ ਕੋਈ ਕਬਜ਼ਾ ਨਹੀਂ ਪੰਚਾਇਤੀ। ਉਹਨਾਂ ਨੂੰ ਇਹੀ ਕਿਹਾ ਸੀ ਵੀ ਆਪਦੀ ਮਿਹਨਤੀ ਕਰਾ ਸਕਦੇ ਹੋ ਤੁਸੀਂ ਕਿਸੇ ਅਧਿਕਾਰੀ ਤੋਂ ਵੀ ਜੇ ਤੁਹਾਨੂੰ ਕੋਈ ਸ਼ੱਕ ਹੈ। ਵੀ ਜਦੋਂ 150 ਘਰ ਦਾ ਮੱਥਾ ਲੱਗਦਾ ਜੀ ਇਸ ਰਾਹ ਤੇ, ਕਿਸੇ ਨੂੰ ਇਤਰਾਜ਼ ਨਹੀਂ, ਇੱਕ ਘਰ ਨੂੰ ਇਤਰਾਜ਼ ਹੈ, ਗਲਤ ਐਲੀਗੇਸ਼ਨ ਲਾਉਣੇ ਗੁਰੂ ਘਰ ਦੇ ਪ੍ਰਧਾਨ।
ਨਹੀਂ, ਮਤਲਬ ਕੀ ਲੱਗਦਾ ਕਿ ਜਿਵੇਂ 150 ਘਰਾਂ ਚੋਂ ਇੱਕ ਘਰ ਨੂੰ ਇਤਰਾਜ਼ ਕੀ ਕਾਰਨ ਰਿਹਾ?
ਇੱਕ ਘਰ ਨੂੰ ਇਤਰਾਜ਼ ਕਿਉਂ ਆ ਜੀ? ਕੋਈ ਇਹਨਾਂ ਨੂੰ ਰੰਜਿਸ਼ ਹੋ ਸਕਦੀ ਹੈ ਜੀ, ਕੋਈ ਨਹੀਂ ਖੁਸ਼ ਹੁੰਦਾ ਜੀ, ਉਹਨਾਂ ਦਾ ਘਰ ਹੈ, ਅਗਲੇ ਨੂੰ ਐ ਹੁੰਦਾ ਵੀ ਸਾਡਾ ਘਰ ਹੈ।
ਇੱਧਰ ਹੋ ਜਾਓ ਥੋੜਾ, ਨਾਲ ਆ ਜਾਓ। ਮਤਲਬ ਤੁਹਾਡਾ ਮੰਨਣਾ ਇਹ ਹੈ ਕਿ ਜੋ ਇਹ ਆਰੋਪ ਹੈ ਰਾਜਨੀਤਿਕ ਹੈ?
ਰਾਜਨੀਤਿਕ ਹੈ ਜੀ।
ਮਤਲਬ
ਇਹ ਗਲਤ ਦੇਖੋ ਜੀ, ਸਿੱਖ ਉਸ ਨੂੰ ਕਰਕੇ, ਸਿੱਖ ਪੰਥ ਨੂੰ ਜੋੜ ਕੇ ਆ ਸਾਰੇ ਗੁਰਸਿੱਖ ਹੀ ਖੜੇ ਆ ਜੀ। ਆਪਾਂ ਇਹਨਾਂ ਨੂੰ ਫਿਰ ਗਲਤ ਮੰਨਦੇ ਆ ਜਾਂ ਆਪਾਂ ਗੁਰੂ ਘਰ ਜਾਂਦੇ ਆ, ਬਾਣਾ ਪਾਇਆ ਆਪਣੇ, ਅਸੀਂ ਗੁਰਸਿੱਖਾਂ ਦੇ ਬੱਚੇ ਹੀ ਆ, ਤੇ ਆਪਾਂ ਇਹੀ ਸਿੱਖਿਆ ਲੈਂਦੇ ਆ ਵੀ ਆਪਾਂ ਗੁਰੂ ਘਰ ਦਾ ਨਾਂ ਉਹ ਕਰਕੇ ਵੀ ਆਪਾਂ ਐਲੀਗੇਸ਼ਨ ਲਾਓ, ਕਿਸੇ ਨੂੰ ਫਾਇਦਾ ਚੱਕੋ। ਠੀਕ ਹੈ ਜੀ।
ਜਿਵੇਂ ਸੋਸ਼ਲ ਮੀਡੀਆ ਤੇ ਜੋ ਵੀਡੀਓ ਪਾਈ ਹੈ, ਉਹ ਪੱਤਰਕਾਰ ਦੁਆਰਾ ਵੀ ਇੱਕ ਦਾਅਵਾ ਕੀਤਾ ਗਿਆ ਕਿ ਗੁਰਸਿੱਖ ਬੀਬੀ ਦੇ ਕੱਪੜੇ ਪਾੜੇ ਗਏ।
ਨਹੀਂ, ਪੱਤਰਕਾਰ ਨੇ ਜੀ ਫਿਰ ਪੱਖ ਦੂਜਾ ਵੀ ਰੱਖਣਾ ਸੀ, ਇਸ ਪਾਸੇ ਤੋਂ ਕੋਈ ਪੱਖ ਹੀ ਨਹੀਂ ਰੱਖਿਆ, ਇੱਕ ਪਾਸੋਂ ਸੁਣ ਸੁਣ ਕੇ।
ਪਿੰਡ ਦੇ ਵੱਲੋਂ ਪੂਰੇ ਪਿੰਡ ਹੈ।
ਹਾਂ, ਕਿਸੇ ਪਿੰਡ ਚੋਂ ਨਗਰ ਐਡਾ ਚ 2500 ਵੋਟ ਹੈ ਜੀ, ਹੋਰ ਕੋਈ ਬੰਦਾ ਹੀ ਨਹੀਂ ਦਿਸਿਆ ਉਹਨਾਂ ਨੂੰ ਵੀ ਕਿਸੇ ਦਾ ਪੱਖ, ਕਿਸੇ ਦਾ ਬਿਆਨ ਨਹੀਂ ਲਿਆ ਜੀ।
ਪਿੰਡ ਚੋਂ ਕਿਸੇ ਦੇ ਬਿਆਨ ਨਹੀਂ ਲਿੱਤੇ ਗਏ।
ਇੱਥੇ ਸਾਡੇ ਬੰਦਿਆਂ ਦੇ ਬਿਆਨ ਸੀ, ਉਹ ਨਹੀਂ ਦਿਖਾਏ ਉਹਨਾਂ ਨੇ।
ਨਹੀਂ ਦਿਖਾਇਆ ਗਿਆ।
ਸਾਡੇ ਮਾਮਾ ਤੋਂ ਵੀ ਵੱਡੀ ਉਮਰ ਦੇ ਆ ਉਹ। ਇਹੋ ਜਿਹਾ ਐਲੀਗੇਸ਼ਨ ਲਾਉਣਾ ਗੁਰਸਿੱਖ ਵਾਸਤੇ ਮੈਂ ਇਦੋਂ ਮਾੜੀ ਗੱਲ ਨਹੀਂ ਹੋ ਸਕਦੀ। ਜਾਂ ਇੱਕ ਸਬੂਤ ਹੋਵੇ ਕੋਈ ਵੀ ਅਸੀਂ ਵੀਡੀਓ ਬਣਾਈ ਹੈ ਤੇ ਮੇਰੇ ਤੇ ਪਰਚਾ ਪਾ ਦਿਓ ਜਿਹੜਾ ਮਰਜ਼ੀ। ਜੇ ਕੋਈ ਬੰਦਾ ਇਹ ਕਹਿ ਦੇ, ਸਾਬਤ ਕਰਦੇ ਆ ਵੀ ਬੀਬੀ ਦੇ ਲੀੜੇ ਪਾੜੇ ਆ, ਸਾਰੀ ਪੰਚਾਇਤ ਨੂੰ ਛੱਡੋ, ਮੇਰੇ ਤੇ ਪਰਚਾ ਪਾ ਦਿਓ।
ਰਾਹ ਵੀ ਪਰਲਾ ਹੈਗਾ ਮਨ ਵਾਲਾ ਜੀ, ਉਸ ਰਾਹ ਤੇ ਮਿਹਨਤੀ ਕਰੀ ਹੈ, ਕੋਈ ਕਿਸੇ ਨੇ ਇਤਰਾਜ਼ ਵੀ ਨਹੀਂ ਕਰਿਆ। ਮੇਰਾ ਖੁਦ ਆਪਦਾ ਕੋਠਾ ਵਿੱਚ ਆਇਆ, ਮੈਂ ਇਹ ਪਹਿਲ ਦੇ ਆਧਾਰ ਤੇ ਮੈਂ ਕੋਠਾ ਢਾਊਂਗਾ। ਚਲੋ ਪਹਿਲਾਂ ਦੀ ਜ਼ਮੀਨ ਮੈਂ ਤਾਂ ਆ ਕੇ ਇੱਕ 'ਚ ਖਰੀਦੀ ਵੀ ਹੈ, ਕੋਈ ਸਾਨੂੰ ਤਾਂ ਕੋਈ ਜੱਦੀ ਦਾ ਸਾਡੀ ਹੈ ਨਹੀਂ ਸੀ ਜੀ, ਤੇ ਉਹਦਾ ਕਰਕੇ ਕਿਸੇ ਨੇ ਵੀ ਇਤਰਾਜ਼ ਨਹੀਂ ਕਰਿਆ। ਇਹ ਤਾਂ ਵਾਧੂ ਝੂਠ ਤੂਫਾਨ ਬਣਾਈ ਜਾਂਦੇ ਆ, ਕੋਈ ਬਣਾਇਆ ਗੁਰਸਿੱਖ ਹੈ, ਰੱਬ ਨੂੰ ਜਾਣ ਦੇਣੀ ਆ ਜੀ, ਪਰ ਇਹ ਐਡੀ ਮੰਦਭਾਗੀ ਗੱਲ ਹੀ ਨਹੀਂ ਹੋ ਸਕਦੀ ਜਿਹੜੀ ਇਹਨਾਂ ਨੇ ਕਰੀ ਆ ਜੀ।
ਜਿਹੜੀ ਸੋਸ਼ਲ ਮੀਡੀਆ ਤੇ ਦਿਖਾਈ ਜਾ ਰਹੀ ਹੈ।
ਸੋਸ਼ਲ ਮੀਡੀਆ ਤੇ ਇਹਨਾਂ ਨੇ ਦਿਖਾਈ ਹੈ, ਐਦੋਂ ਘਟੀਆ ਗੱਲ ਹੀ ਨਹੀਂ ਹੋ ਸਕਦੀ ਕੋਈ ਵੀ। ਪਰ ਇਹਨਾਂ ਵਾਸਤੇ ਚੰਗਾ ਨਹੀਂ। ਗੁਰਸਿੱਖ ਸੀਗੇ, ਗੁਰਸਿੱਖ ਕਹਿ ਕੇ ਕੁਛ ਨਾ ਕੁਛ ਸ਼ਰਮ ਚਾਹੀਦੀ ਸੀਗੀ। ਇਹ ਤਾਂ ਗੁਰਸਿੱਖਾਂ ਨੂੰ ਦਾਗ ਲਾਈ ਜਾਂਦੇ ਆ ਤਾਂ ਬਹੁਤ ਵੱਡਾ।
ਇਹ ਇੱਕ ਨਾ ਥੱਲੇ ਕਮੈਂਟਾਂ 'ਚ ਮਤਲਬ ਗੁਰਸਿੱਖ ਭਾਈ ਆ, ਉਹ ਇਕੱਲਾ ਹੀ ਬੈਠਾ ਵੱਟ ਤੇ ਝੋਨੇ ਵਾਲੀ ਤੇ, ਉਹ ਇਕੱਲਾ ਹੀ ਐਲੀਗੇਸ਼ਨ ਲਾਈ ਜਾਂਦਾ ਸਰਪੰਚ ਉੱਥੇ ਪਿੰਡ 'ਚ ਬੰਦਾ ਹੈ ਨਹੀਂ। ਉਹਨੂੰ ਕਹ ਤੂੰ ਬੰਦੇ ਦਾ ਪੁੱਤ ਆ ਤੇ ਤੂੰ ਇਹ ਪਿੰਡ 'ਚ ਆ ਜਾ, ਇੱਥੇ ਬੰਦੇ ਤਾਂ ਇੰਨੇ ਖੜੇ ਹੀ ਆ। ਜੇ ਤੂੰ ਇੰਨੇ ਹੀ ਸਿੱਖ ਆ ਤੇ ਤੂੰ ਆ ਕੇ ਪਿੰਡ 'ਚ ਪੁੱਛ ਕਿਸੇ ਨੂੰ, ਤੇ ਫਿਰ ਉਹਨਾਂ ਨਾਲ ਇੱਧਰ ਇੰਨੇ ਬੰਦੇ ਖੜੇ ਆ, ਅੱਡੋ ਅੱਡਾ ਸਾਡੇ ਮੇਰਾ ਆਪਦਾ ਵਿੱਚ ਆਇਆ, ਲਾ ਲਓ ਬਾਹਰ ਦੇ ਥਾਂ ਮਿਣ ਕੇ ਛੱਡਿਆ ਸੀ, ਉਹ ਵਿੱਚ ਆਇਆ, ਖਾਲ ਆਇਆ, ਪਈ ਆਈ ਆ, ਆਪ ਬੁਰਜੀਆਂ ਲਵਾਈਆਂ। ਜੇ ਇਹਨਾਂ ਨੇ ਗਲਤ ਕਰ ਦਿੰਦੇ, ਇਸ ਤਾਂ ਇਹਨਾਂ ਨਾਲ ਤੁਰੇ ਫਿਰਦੇ ਆ। ਮੈਂ ਪੰਚਾਇਤ ਚ ਨਹੀਂ, ਗੁਰੂ ਘਰ ਦੀ ਕਮੇਟੀ ਚ ਆ, ਠੀਕ ਆ, ਗੁਰਸਿੱਖ ਖੜੇ ਆ, ਇਹ ਸਹੁੰ ਪਾ ਦੇਣ ਸ੍ਰੀ ਸਾਹਿਬ ਤੇ ਹੱਥ ਧਰ ਕੇ ਵੀ ਜੇ ਕਿਸੇ ਨੇ ਸਰਪੰਚ ਨੇ ਜੇ ਹੱਥ ਲਾਇਆ ਹੋਵੇ, ਹੋਰ ਬੰਦੇ ਨੇ ਵੀ, ਇਹ ਬੁਰਜੀ ਪੱਟ ਕੇ, ਤੁਹਾਨੂੰ ਮੈਂ ਵੀਡੀਓ ਦਿਖਾ ਦੂੰਗਾ, ਬੁਰਜੀ ਪੱਟ ਕੇ ਬੀਬੀ ਵੱਲੋਂ ਇਹ ਬਿਆਨ ਦਿੱਤਾ ਗਿਆ, ਕਹਿੰਦੀ ਹੈ ਕਿ ਜਾ ਕਰ ਲੋ ਜਿਹੜਾ ਕੁਝ ਹੁੰਦਾ, ਬੁਰਜੀ ਮੈਂ ਪੱਟੀ ਆ, ਜਿੱਥੇ ਦਰਖਾਸਤ ਦੇਣੀ ਆ ਦੇ ਦਿਓ।
ਕਰ ਦਿਓ ਜਿਹੜਾ ਕੇਸ ਕਰਨੇ।
ਬਸ ਠੀਕ ਹੈ।
ਕਰ ਦਿਓ ਜਿਹੜਾ ਕੇਸ ਕਰਨੇ।
ਬਸ ਠੀਕ ਹੈ।
ਤੇ ਮੁੜ ਕੇ ਜਦੋਂ ਪਤਾ ਲੱਗਿਆ ਵੀ ਇਹ ਕਾਨੂੰਨ ਦੇ ਦਾਇਰੇ ਚੋਂ ਬਾਹਰ ਆ ਗੱਲਾਂ, ਵੀ ਬੁਰਜੀ ਪੱਟ ਨਹੀਂ ਸਕਦੇ, ਮਗਰੋਂ ਇਹ ਖੇਖਣ ਕਰਿਆ। ਤੇ ਜਿਹੜੇ ਉਹ ਮੀਡੀਆ ਵਾਲੇ ਆ, ਜਿਨ੍ਹਾਂ ਉਹ ਵੀਡੀਓ ਪਾਈ ਆ ਸੀ, ਸਾਰੇ ਬੰਦੇ ਬੈਠੇ ਸੀ ਮੌਜੂਦ, ਅੱਧੇ ਬੁਰਜੀਆਂ ਲਾਉਣ ਗਏ ਸੀ, ਵੀ ਮਤਲਬ 10-12 ਜਣੇ ਤਾਂ ਬੈਠੇ ਹੀ ਸੀ ਉਸ ਟਾਈਮ, 10-15 ਪਰਾਂ ਸੀ। ਉਹ ਬੰਦੇ ਨੇ ਕੀ ਕੀਤਾ, ਸਾਡਾ ਪੱਖ ਲੈ ਲਿਆ। ਜਦੋਂ ਹੁਣ ਤੁਸੀਂ ਪੱਖ ਲੈ ਲਿਆ, ਤੁਸੀਂ ਅਸੀਂ ਕੁਛ ਬੋਲ ਗਏ, ਤੁਸੀਂ ਪੱਖ ਧਰੋ, ਮੂਹਰੇ ਤਾਂ ਧਰੋ ਨਾ। ਫਿਰ ਤੁਸੀਂ ਇੱਕ ਬੁੜੀ ਦਾ, ਇੱਕ ਜਵਾਕ ਦਾ, ਉਹ ਜਵਾਕ ਆ ਕਿੱਡਾ ਕਾ, ਉਹਦਾ ਬਿਆਨ ਲੈ ਲਿਆ, ਉਹ ਹੈ ਮੌਜੂਦ ਵੀ ਨਹੀਂ ਉਹ ਉਸ ਥਾਂ ਤੇ, ਆ ਸਾਰੇ ਬੰਦੇ ਮੌਜੂਦਗੀ ਚ ਆ।
ਮੌਜੂਦ ਵੀ ਨਹੀਂ ਸੀ ਉਹ ਤਾਂ।
ਉਹ ਐਵੇਂ ਕਿਸੇ ਦੀਆਂ ਗੱਲਾਂ ਸੁਣ ਕੇ ਉਦੋਂ ਜੰਮਿਆ ਨਹੀਂ ਜਦੋਂ ਦੀਆਂ ਉਹ ਗੱਲਾਂ ਕਰੀ ਜਾਂਦਾ। ਮੈਨੂੰ ਲੱਗਦਾ ਉਹਦਾ ਪਿਓ ਵੀ ਨਹੀਂ ਜੰਮਿਆ ਹੋਣਾ ਜਿਉਂਦੀ ਉਹ ਐਲੀਗੇਸ਼ਨ ਲਾਈ ਜਾਂਦਾ। ਮੈਂ ਉਹਨੂੰ ਪੁੱਛਿਆ ਹੀ ਵੀ ਜੇ ਤੂੰ ਜੰਮਿਆ ਸੀ ਉਦੋਂ ਜਦੋਂ ਇਹ ਗੱਲ ਹੋਈ ਹੈ ਕੋਈ, ਵੀ ਤੂੰ ਟਾਹਲੀਆਂ ਬਾਰੇ ਕੋਈ ਉਹੀ ਗੱਲਾਂ ਬਣਾਈ ਜਾਂਦਾ। ਜੇ ਕੋਈ ਚੀਜ਼ ਆਉਂਦੀ ਆ ਅਕਸਰ ਆਪਾਂ ਫਿਰ ਅਸੀਂ ਜੇ ਸਰਪੰਚ ਨੇ ਪਰਾਂ ਕਰਾਤੀ ਪਈ ਤੇ ਫਿਰ ਤਾਂ ਅਸੀਂ ਵੀ ਕਰਾ ਸਕਦੇ ਸੀ, ਸਾਡੇ ਚ ਆਈ ਆ, ਇਹਨਾਂ ਚ ਆਈ ਆ, ਕੋਠਾ ਆ ਗਿਆ, ਇਹ ਪਰਾਂ ਕਰਾ ਸਕਦੇ। ਉਹ ਜਿਹੜੇ ਮੀਡੀਆ ਵਾਲੇ ਉਹ ਹੁਣ ਆਏ ਆ, ਉਹ ਵਿਊ ਲੈਣ ਦੇ ਮਾਰੇ ਫਿਰ ਪਿੰਡ 'ਚ ਤਾਂ ਉਹ ਆ ਨਹੀਂ ਸਕਦੇ, ਹੋਰ ਪਿੰਡਾਂ ਦੇ ਨਿਹੰਗਾਂ ਕੋਲ ਜਾ ਕੇ ਉਹ ਐਡਾ ਗੁਰਸਿੱਖ ਆ ਤੇ ਉਹਦੇ ਨਾਲ ਚਾਰ ਜਣੇ ਖੜ ਕੇ ਵੀਡੀਓ ਪਾਉਣ ਨਾ, ਸਾਡੇ ਪਿੰਡ 'ਚ ਆ ਕੇ ਪਾਉਣ। ਗੁਰਸਿੱਖ ਅਸੀਂ ਵੀ ਆ, ਪਤਾ ਲੱਗ ਜੂ ਵੀ ਉਹ ਜ਼ਿਆਦੇ ਆ ਗੁਰਸਿੱਖ ਕਿ ਅਸੀਂ ਜ਼ਿਆਦੇ ਆ। ਜੇ ਹਾਂ ਗੱਲਾਂ ਹੀ ਕਰਨੀਆਂ ਵੀ ਪਿੰਡ 'ਚ ਕੋਈ ਬੰਦਾ ਹੀ ਹੈ ਨਹੀਂ, ਤੂੰ ਜ਼ਿਆਦੇ ਬੰਦਾ ਜਿਹੜੇ ਪਿੰਡ ਦਾ ਉਹ ਹੈਗਾ, ਪਿੰਡ ਦਾ ਨਾਂ ਦੱਸ, ਲੱਗ ਜੂਗਾ ਪਤਾ ਵੀ ਬੰਦੇ ਅਸੀਂ ਆ ਕਿ ਤੂੰ ਆ।
ਇਦਾਂ ਦਾ ਜਿਵੇਂ ਦਿਖਾਇਆ ਜਾ ਰਿਹਾ ਉਦਾਂ ਦਾ ਕੁਝ ਹੋਇਆ? ਉਹਨੂੰ ਕੁੱਟਿਆ ਗਿਆ ਜਾਂ ਇੱਕ ਵੀ ਨਹੀਂ।
ਜਮਾ ਇੱਕ ਵੀ ਗੱਲ ਨਹੀਂ ਜੀ, ਇੱਕ ਵੀ ਗੱਲ ਨਹੀਂ।
ਇਹਨਾਂ ਜਿਹੜੇ ਲੋਕ ਖੜੇ ਹੈ,
ਐਸਆਈ, ਮੇਰੀ ਗੱਲ ਸੁਣੋ ਇੱਕ ਮਿੰਟ, ਐਸਆਈ ਉਹਨਾਂ ਦਾ ਜਿਹੜਾ ਉਹ ਬੁੜੀ ਆ, ਬੀਬੀ ਮਾਤਾ ਕਹਿ ਦਿੰਦੇ ਆ, ਉਹਦਾ ਜਿਹੜਾ ਭਰਾ ਉਹ ਐਸਆਈ ਆ।
1% ਵੀ ਨਹੀਂ ਜੀ ਇਹ ਬਸ ਐਵੇਂ।
ਤੇ ਜਿਹੜੇ ਪੁਲਿਸ ਵਾਲੇ ਹੁੰਦੇ ਆ, ਹੁਣ ਭਲਾ ਮੇਰੇ ਤੇ ਗੁੱਸਾ ਮੰਨਣ, ਇਹਨਾਂ ਨੂੰ ਕਾਨੂੰਨ ਥੋੜੇ ਜ਼ਿਆਦੇ ਆਉਂਦੇ ਆ, ਕਾਨੂੰਨ ਸਭ ਨੂੰ ਆਉਂਦੇ ਹੁੰਦੇ ਆ। ਬਸ ਐਂ ਹੁੰਦਾ ਵੀ ਅਸੀਂ ਆਮ ਬੰਦੇ ਆ, ਸਾਡੇ ਕਾਨੂੰਨ ਚੱਲਦੇ ਨਹੀਂ, ਸਾਡੀਆਂ ਗੱਲਾਂ ਚੱਲਦੀਆਂ ਨਹੀਂ, ਇਹਨਾਂ ਦਾ ਸਾਰਾ ਕੁਝ ਚੱਲ ਜਾਂਦਾ। ਇੱਕ ਐਸਆਈ ਦੀ ਭੈਣ ਹੋਵੇ, ਠੀਕ ਆ, ਉਹ ਕੋਈ ਵੀ ਐਲੀਗੇਸ਼ਨ ਲਾ ਸਕਦੀ ਆ, ਉਹ ਦੱਸਣ ਵਾਲਾ ਬੰਦਾ ਉਹਦੇ ਨਾਲ ਆ, ਉਦੋਂ ਖੜਾ ਇੱਥੇ ਆ ਕੇ ਪਿੰਡ ਚੋਂ ਨਹੀਂ ਕੋਈ ਖੜਾ ਸਕਦੇ ਸੀ, ਪਿੰਡ ਚੋਂ ਵੀ ਕੋਈ ਖੜਾ ਸਕਦੇ ਸੀ ਬੰਦਾ, ਜੇ ਲੀੜੇ ਪਾੜੇ ਸੀ ਅਕਸਰ ਪਿੰਡ ਚੋਂ ਕੋਈ ਬੰਦਾ ਨਹੀਂ ਖੜ ਸਕਦਾ।
ਮਤਲਬ ਉਹ ਜੋ ਵੀਡੀਓ ਦਿਖਾਈ ਵੀ ਜਾ ਸਕਦੀ ਹੋਈ, ਅਗਰ ਸਰਪੰਚ ਕੁੱਟਦਾ ਹੈ ਜਾਂ ਲੀੜੇ ਪਾੜਦਾ ਹੈ, ਬਹੁਤ ਵੱਡੀ ਗੱਲ, ਬਹੁਤ ਵੱਡੀ ਗੱਲ ਹੁੰਦੀ ਆ।
ਸਾਬਤ ਕਰਦਾ ਨਹੀਂ ਉਹ ਕਹੀ ਜਾਂਦਾ ਪਰਚਾ ਕਰਾਉਣੇ ਆ।
ਸਾਰੀ ਪੰਚਾਇਤ ਸਾਰੀ ਦੇਣਦਾਰ ਆ ਜੀ,
ਸਾਰੇ ਅਸੀਂ
ਸਾਰੀ ਪੰਚਾਇਤ।
ਸਾਰੀ ਪੰਚਾਇਤ ਦੇਣਦਾਰ ਹੈ।
ਦੇਣਦਾਰ ਆ ਜੇ ਸਰਪੰਚ ਨੇ ਕੋਈ ਗੱਲ ਕਰੀ ਹੈ।
ਤੁਸੀਂ ਨਾਲ ਸੀ?
ਹਾਂਜੀ, ਨਾਲ ਸੀਗੇ ਜੀ ਉਸ ਟਾਈਮ ਅਸੀਂ।
ਇਹ ਸਮਾਜ ਸੇਵੀ ਹੈ ਜੀ ਬਾਈ ਜੀ।
ਤੇ ਇਹ ਜਿਹੜੀ ਗੱਲ ਆ ਮੀਡੀਆ ਵਿਖਾ ਰਿਹਾ ਨਹੀਂ, ਸੋਸ਼ਲ ਮੀਡੀਆ, ਉਹ ਬਿਲਕੁਲ ਝੂਠ ਤੂਫਾਨ ਸਾਰਾ ਵਿਖਾ ਰਿਹਾ।
ਜੀ ਜੀ ਅੱਛਾ।
ਸਾਡੇ ਪਿੰਡ ਦਾ ਮਸਲਾ ਹੈ, ਮੈਂ ਤਾਂ ਤੁਹਾਡੇ ਚੈਨਲ ਰਾਹੀਂ ਨਾ ਉਹ ਜਿਹੜੇ ਗੁਰਸਿੱਖ ਬੰਦੇ ਅੱਗੇ ਮੈਂ ਕਰਦਾ ਉਹ ਆਪਣਾ ਪੱਤਰਕਾਰ, ਉਹਨਾਂ ਨੂੰ ਮੇਰੀ ਅਪੀਲ ਇਹ ਹੈ ਵੀ ਉਹ ਪਿੰਡ ਦਾ ਪੱਖ ਜ਼ਰੂਰ ਜਾਣਨ।
ਇੱਕ ਵਿਊਆਂ ਦੀ ਖਾਤਰ
ਚੈਨਲ ਵਾਲੇ ਪੱਤਰਕਾਰ ਨੂੰ ਇਹ ਆਖਣ ਵੀ ਜਿਹੜੀ ਤੂੰ ਇਹ ਚੀਜ਼ ਵਿਖਾ ਰਿਹਾ ਹੈ ਵੀ ਉਸ ਬੀਬੀ ਦੇ ਕੱਪੜੇ ਪਾੜੇ ਆ ਗੁਰਸਿੱਖ ਬੀਬੀ ਦੇ, ਵੀ ਉਹ ਤੇਰੇ ਕੋਲ ਵੀਡੀਓ ਹੈ, ਤੂੰ ਸਾਨੂੰ ਕੁਛ ਤਾਂ ਸਬੂਤ ਉਹਦਾ ਦੇ, ਫਿਰ ਉਹ ਤੋਂ ਬਾਅਦ ਗੱਲ।
ਬਿਲਕੁਲ ਦੇਣਾ ਪਊਗਾ।
ਤੇ ਇੱਕ ਉਹ ਅੱਜ ਸਾਡੇ ਕੋਲੇ ਉਹ ਆਈ ਹੈ ਗੁਰਸਿੱਖ ਦੀ ਵੀਡੀਓ, ਉਹ ਬੜਾ ਸਾਡੇ ਸਰਪੰਚ ਬਾਰੇ ਕੁਛ ਬੋਲੀ ਜਾਂਦਾ ਹੈ, ਉਹ ਸ਼ੋਭਾ ਨਹੀਂ ਦਿੰਦਾ ਜੀ ਇਹੋ ਜਿਹੀਆਂ ਗੱਲਾਂ।
ਨਹੀਂ, ਉਹ ਕਿੱਥੋਂ ਦਾ ਬੰਦਾ ਹੈ?
ਇੱਕ ਗੁਰਸਿੱਖ ਬੰਦਾ ਹੈ, ਉਹ ਸਾਨੂੰ ਪਤਾ ਵੀ ਨਹੀਂ ਜੀ ਕਿੱਥੋਂ ਦਾ ਬੰਦਾ ਹੈ ਉਹ।
ਆ ਗੁਰਸਿੱਖ ਬੰਦਾ ਨਹੀਂ, ਅਸੀਂ ਗੁਰਸਿੱਖ ਬੰਦੇ ਨਹੀਂ, ਆ ਗੁਰਸਿੱਖ ਨਹੀਂ, ਇੱਥੇ ਦੇਖ ਲਓ ਤੁਸੀਂ
ਹਾਂ, ਉਸ
ਮਤਲਬ ਕੋਈ ਵੀ ਬੰਦਾ ਹੈ ਕਿੱਥੋਂ ਦਾ ਵੀ, ਉਹ ਪਰਿਚੈ ਵੀ ਨਹੀਂ ਦਿੱਤਾ ਉਹਦਾ,
ਕਿੰਨੇ ਖੜੇ ਆ
ਉਹ
ਇਦਾਂ ਹੀ ਕੋਈ
ਨਾ ਕੁਛ ਨਹੀਂ ਦੱਸੀ ਜਾਂਦਾ।
ਬਿਲਕੁਲ ਵੀ ਨਹੀਂ ਜੀ, ਸਾਨੂੰ ਕੋਈ ਦੱਸੇ ਨਹੀਂ, ਬਸ ਉਹ ਜਿਵੇਂ ਕੁਛ ਉਹਦੇ ਮੂੰਹ 'ਚ ਆਈ ਜਾਂਦਾ ਬੋਲੀ ਜਾਂਦਾ।
ਕਿਸੇ ਕੋਲੋਂ ਵੀ ਆਵਾ ਤਵਾ ਬੁਲਵਾ ਰਿਹਾ ਤੇ ਉਹ ਜੋ ਪੱਤਰਕਾਰ ਬੁਲਾ ਰਿਹਾ ਉਹਨੂੰ ਤਾਂ ਪਤਾ ਹੋਊਗਾ।
ਮੈਂ ਕਹਿੰਦਾ ਵੀ ਇੱਕ ਤੂੰ ਗੁਰਸਿੱਖ ਬੰਦਾ ਹੈ, ਗੁਰੂ ਦਾ ਸਿੱਖ ਹੈ, ਉਹਦੀ ਪੂਰੀ ਸੱਚਾਈ
ਉਹ
ਪਤਾ ਕੀ ਗੱਲ ਆ, ਇੱਧਰ
ਲੈ।
ਪੱਤਰਕਾਰ ਸਿਰਫ ਆਪਦੀ ਟੀਆਰਪੀ ਵਧਾਉਣ ਲਈ ਕਰ ਰਿਹਾ, ਹੋਰ ਕੁਝ ਨਹੀਂ।
ਚੱਕੋ ਹੁਣ ਜਿਵੇਂ ਸਾਡੇ ਚ ਨਿਕਲੀ ਜਾਂਦਾ ਆ, ਬਾਈ ਦਾ ਘਰ ਆ ਉੱਥੇ, ਉਹ ਬੀਬੀ ਦੇ ਕੋਲੇ, ਇੱਧਰ ਮੜਾ ਕਰ ਦਿਓ, ਇਹਨਾਂ ਦਾ ਘਰ ਆ ਉੱਥੇ।
ਸਾਡਾ
ਜੇ ਤਾਂ ਇਹਨਾਂ ਕੰਨੀ ਆ ਜਾਂਦਾ ਤਾਂ ਉਹ ਉਹਨਾਂ ਨੇ ਕਹਿਣਾ ਸੀ ਸਰਪੰਚ ਵਰਗਾ ਬੰਦਾ ਹੀ ਨਹੀਂ। ਜੇ ਹੁਣ ਇਹਨਾਂ ਕੰਨੀ ਨਹੀਂ ਆਇਆ, ਉਹਦੇ ਕੰਨੀ ਵਗ ਗਿਆ ਤਾਂ ਉਹ ਕਹਿੰਦੀ ਇਹਦੇ ਵਰਗਾ ਮਾੜਾ ਹੀ ਨਹੀਂ।
ਆਓ Raaj, ਇਹਨਾਂ ਦੀ ਗੱਲ ਕਰ ਰਹੇ ਹੋ?
ਹਾਂ, ਇਹਨਾਂ ਦਾ ਘਰ ਆ ਉੱਥੇ।
ਜਿਹੜਾ ਸਰਪੰਚ ਹੈ ਨਾ, ਸਾਡੇ ਸਰਪੰਚ ਹੈ ਕੁਲਦੀਪ ਕੌਰ, ਉਹਨਾਂ ਦੇ ਪਤੀ ਹੈ ਹਰਵੰਸ ਸਿੰਘ ਜੀ, ਇੱਕ ਪੜ੍ਹਿਆ ਲਿਖਿਆ ਬੰਦਾ ਹੈ, ਇਮਾਨਦਾਰ ਬੰਦਾ ਹੈ।
ਤੁਹਾਨੂੰ ਤੁਸੀਂ ਉੱਥੇ ਮੌਕੇ ਤੇ ਸੀ ਜਦੋਂ ਮਿੰਤੀ?
ਲੋਕਾਂ ਦੇ ਪੱਖ 'ਚ ਚੱਲਣ ਵਾਲਾ ਬੰਦਾ ਹੈ। ਸਾਰੇ ਪਿੰਡ ਦੀ ਸਾਡੀ ਇਹ ਮੰਗ ਸੀਗੀ ਵੀ ਸਾਡੇ ਪਿੰਡ ਦਾ ਜਿਹੜਾ ਹੈਗੀ ਇਹ ਮਿੰਤੀ ਹੋਣੀ ਚਾਹੀਦੀ ਹੈ, ਕਿਉਂਕਿ ਜਿਹੜੇ ਰਾਹ ਸਾਡੇ 27.5 ਫੁੱਟ ਹੈ ਨਾ ਜੀ, ਉਹ ਲੋਕਾਂ ਨੇ ਆਪਦੇ ਆਪਦੇ ਪਾਸਿਓਂ ਵੱਢ ਕੇ ਨਾ ਤੇ ਉਹ 8-8 ਫੁੱਟੀ ਹੈ ਜੀ, ਸਾਡੇ ਰਸਤੇ ਨਹੀਂ। ਐਕਸੀਡੈਂਟ ਵੀ ਇੱਥੇ ਹੁੰਦੇ ਆ, ਕਬਾਈਨਾਂ ਇੱਥੇ ਲੰਘਦੀਆਂ ਨਹੀਂ, ਟਰੈਕਟਰ ਵੀ ਅਗਲੇ ਦੇ ਬਾਣਾ 'ਚ ਡਿੱਗਦੇ ਆ, ਲੜਾਈਆਂ ਵੀ ਸਾਡੇ ਹੁੰਦੀਆਂ, ਕਿਉਂਕਿ ਜਦੋਂ ਸਰਕਾਰੀ ਜ਼ਮੀਨ ਨੂੰ ਲੋਕ ਵਾਹੁੰਦੇ ਆ ਉਹਨਾਂ ਪਿੱਛੇ ਲੜਾਈਆਂ ਹੁੰਦੀਆਂ। ਤਾਂ ਸਰਪੰਚ ਸਾਹਿਬ ਨੇ ਸੋਚਿਆ ਵੀ ਉਹ ਕੰਮ ਮੁਕਾਉਣ ਵਾਸਤੇ ਨਾ ਆਪਾਂ ਜਿਹੜੀ ਸਰਕਾਰੀ ਸਾਡੇ ਕੋਲੇ ਪਈ ਆ ਪ੍ਰਾਪਰਟੀ, ਚਾਹੇ ਉਹ ਸ਼ਾਮਲਾਟ ਹੈ ਚਾਹੇ ਉਹ ਰਾਹ ਹੈ, ਉਹ ਸਹੀ ਕੀਤੇ ਜਾਣ, ਲੋਕਾਂ ਦਾ ਉਹਦਾ ਹੱਕ ਮਿਲ ਜੂ।
ਮਤਲਬ ਸਿਰਫ ਇੱਕ ਰਾਹ ਨੂੰ ਨਹੀਂ, ਪਿੰਡ ਦੇ
ਸਾਰੇ ਰਾਹ ਮਿਲੇ, ਸਾਰੀਆਂ ਸ਼ਾਮਲਾਟਾਂ ਮਿਲੀਆਂ, ਸਾਰੇ ਰਾਹ ਮਿਲੇ ਆ ਜੀ। ਜਿੰਨੀ ਸਾਡੇ ਪਿੰਡ ਦੇ ਵਿੱਚ ਚਾਹੇ ਉਹ ਦੋ ਕਨਾਲਾਂ ਵੀ ਪਈ ਹੈ, ਛੱਪੜ ਸ਼ਮਸ਼ਾਨ ਘਾਟ ਸਾਡੇ ਸਾਰੇ ਮਿੰਤੀ ਹੋਈ ਵੀ। ਸਾਡੇ ਕਾਨੂੰਗੋ ਸਾਹਿਬ ਇੱਥੇ ਸੀ, ਮੌਜੂਦ ਸੀਗੇ ਜੀ ਮੌਕੇ ਤੇ ਸਾਡੇ ਕੋਲੇ, ਤੇ ਉਹਨਾਂ ਦੇ ਮੁਲਾਜ਼ਮ ਸੀ, ਪੰਚਾਇਤ ਸੈਕਟਰੀ ਸਾਡੇ ਨਾਲ ਸੀਗੇ।
ਉੱਥੇ ਸੀ
ਪਹਿਲਾਂ ਸਾਰੀ ਐਪਲੀਕੇਸ਼ਨ ਅਸੀਂ ਡੀਸੀ ਦਫ਼ਤਰ ਦੇ ਵਿੱਚ ਦਿੱਤੀ ਹੋਈ ਹੈ, ਉਸ ਤੋਂ ਬਾਅਦ ਉੱਥੋਂ ਹੀ ਸਾਨੂੰ ਟਾਈਮ ਦਿੱਤਾ ਗਿਆ ਹੈ, ਫਿਰ ਹੀ ਇਹ ਮਿੰਤੀ ਹੋਣ ਲੱਗੀ ਹੈ। ਬਾਕੀ ਦੇ ਇੱਕ ਹੋਰ ਵੇਖੋ ਨਾ ਜੀ ਤੁਸੀਂ, ਜਿਹੜਾ ਇੱਕ ਬੰਦਾ ਐਲੀਗੇਸ਼ਨ ਲਾਉਂਦਾ ਹੈ ਜਿਹਦੇ ਵਿੱਚੋਂ ਰਾਹ ਨਿਕਲਦਾ ਹੈ, ਜਿਹੜਾ ਦੂਜੇ ਬੰਦੇ ਕਿੰਨੀ ਰਾਹ ਛੱਡੀਦਾ ਹੈ ਉਹ ਨਹੀਂ ਐਲੀਗੇਸ਼ਨ ਲਾਉਂਦਾ ਜੀ। ਸਾਡੇ ਪਿੰਡ ਦੇ ਵਿੱਚ ਜੇ 2500 ਵੋਟ।
ਕੁਝ ਲੋਕਾਂ ਦਾ ਇੱਕ ਸਵਾਲ ਇਹ ਵੀ ਆਉਂਦਾ ਹੈ, ਕਈ ਲੋਕ ਵੀਡੀਓ ਵੇਖ ਕੇ ਸੋਸ਼ਲ ਮੀਡੀਆ ਤੇ ਸਵਾਲ ਕਰਦੇ ਆ, ਉਹ ਕਹਿੰਦੇ ਕਿ ਯਾਰ ਜੇ ਮੰਨ ਲਓ ਇਹ ਲੋਕ ਕਹਿੰਦੇ ਆ ਕਿ ਨਹੀਂ ਇਹ ਤਾਂ ਬੀਬੀ ਝੂਠ ਕਿਉਂ ਬੋਲ ਰਹੀ ਹੈ ਕਿ ਮੇਰੇ ਕੱਪੜੇ ਪਾੜੇ ਕੁੱਟਿਆ ਮੈਨੂੰ।
ਵੇਖੋ ਜੀ, ਅੱਜ ਕੱਲ੍ਹ ਨਾ ਸੋਸ਼ਲ ਮੀਡੀਆ ਦਾ ਇੱਕ ਇਹੋ ਜਿਹਾ ਜ਼ਮਾਨਾ ਹੋ ਗਿਆ ਵੀ ਜੇ ਮੈਂ ਗਲਤ ਹੈ ਤਾਂ ਉਹਨੂੰ ਆਪ ਨੂੰ ਸੱਚਾ ਸਾਬਤ ਕਰਨ ਲਈ ਨਾ, ਮੈਂ ਤਾਂ ਇਹ ਵੀ ਕਹਿ ਸਕਦਾ, ਹੋ ਸਕਦਾ ਪੈਸੇ ਦੇ ਕੇ ਸੋਸ਼ਲ ਮੀਡੀਆ ਤੋਂ ਖਵਾਇਆ ਜਾ ਰਿਹਾ।
ਸਾਡੇ ਬੀਬੀ ਖੁਦ ਕਹਿ ਰਹੀ ਹੈ।
ਜੇ ਬੀਬੀ ਖੁਦ ਕਹਿ ਰਹੀ ਹੈ, ਸਾਡੇ ਗੁਰੂ ਘਰ ਦੇ ਵਿੱਚ ਸਵੇਰ ਘੱਟੋ ਘੱਟ 150-200 ਸੰਗਤ ਹੁੰਦੀ ਹੈ। ਸਾਡਾ ਪਿੰਡ ਇੱਕ ਧਾਰਮਿਕ ਖਿਆਲਾਂ ਦਾ ਪਿੰਡ ਹੈ ਜੀ। ਜੇ ਉਹ ਗੁਰਸਿੱਖ ਬੀਬੀ ਹੈ ਤਾਂ ਉਹ ਜਥੇਦਾਰ ਉਹ ਬੀਬੀ ਨੇ ਇਹ ਪੁੱਛ ਲੈਣਾ ਵੀ ਤੁਸੀਂ ਗੁਰਦੁਆਰੇ ਗੁਰੂ ਗ੍ਰੰਥ ਸਾਹਿਬ ਦੇ ਜਾ ਕੇ ਸਹੁੰ ਪਾ ਸਕਦੇ ਹੋ ਵੀ ਸਰਪੰਚ ਸਾਡੇ ਹੱਥ ਵੀ ਲਾਏ
ਜੀ। ਉਹਨਾਂ ਦੀ ਆਹ ਵੀਡੀਓ ਸੁਣੀ, ਉਹਨਾਂ ਦੀ ਆਵਾਜ਼ ਰਿਕਾਰਡ ਕਰਾ ਦਿਓ।
ਮਤਲਬ ਸਾਡੇ ਮੈਂ ਤੁਹਾਡੀ ਵੀਡੀਓ ਲੈ ਕੇ ਮੈਂ ਵਿੱਚ ਦਿਖਾ ਦੂੰਗਾ, ਇਹ ਵੀਡੀਓ ਮੈਂ ਦਿਖਾ ਦਿਓ WhatsApp। ਮਤਲਬ ਤੁਸੀਂ ਇਹ ਗੱਲ ਕਹਿਣਾ ਚਾਹੁੰਦੇ ਹੋ ਕਿ ਅਗਰ ਜੋ ਇਹ ਆਰੋਪ ਹੈ ਬੀਬੀ ਵੱਲੋਂ ਸੱਚਾ ਹੈ ਤਾਂ ਗੁਰੂ ਘਰ ਚ ਮਤਲਬ ਸਾਰੇ ਖੜੇ ਹੋ ਕੇ ਸਹੁੰ ਪਾ ਕੇ।
ਬੀਬੀ ਵੱਲੋਂ ਇਹ ਆਰੋਪ ਬਿਲਕੁਲ ਝੂਠੇ ਹੈ ਜੀ। ਗੁਰੂ ਗ੍ਰੰਥ ਸਾਹਿਬ ਅੱਗੇ ਜੇ ਕੋਈ ਉਹਨਾਂ ਦਾ ਹੋਰ ਵੀ ਕੋਈ ਕਹਿੰਦਾ ਹੈ, ਉਹ ਗੁਰੂ ਗ੍ਰੰਥ ਸਾਹਿਬ ਅੱਗੇ ਜਾ ਕੇ ਇਹ ਕਹਿ ਦੇਣ ਵੀ ਇਹ ਸੱਚੇ ਹੈ, ਅਸੀਂ ਉਹ ਪੰਚਾਇਤ ਜਾਂ ਹੋਰ ਜਿਹੜੇ ਬੰਦੇ ਨਾਲ ਸੀ ਅਸੀਂ ਉਹ ਹਰਜਾਨਾ ਭੁਗਤਣ ਨੂੰ ਤਿਆਰ ਹਾਂ। ਹੋਰ ਦੱਸੋ ਇਦੋਂ ਵੱਡੀ
ਅੱਛਾ, ਮੰਨ ਲਓ ਜਿਵੇਂ ਤੁਸੀਂ ਦੱਸਿਆ, ਇਹੀ ਗੱਲ ਅਗਰ ਤੁਹਾਡੇ ਤੇ ਲਾਗੂ ਕੀਤੀ ਜਾਵੇ ਕਿ ਤੁਸੀਂ ਸਭ ਲੋਕ ਸਰਪੰਚ ਵੱਲੋਂ ਗੁਰੂ ਘਰ ਜਾ ਕੇ ਸਹੁੰ ਪਾ ਸਕਦੇ ਹੋ?
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਆਹ ਨੰਬਰਦਾਰ ਨਾਲ ਸਾਡੇ ਹੈਗਾ ਜੀ, ਨੰਬਰਦਾਰ ਵੀ ਸਾਡੇ ਨਾਲ
ਸੀਗੇ। ਤਾਂ ਕੋਈ ਮਾਮਲਾ ਨਹੀਂ।
ਨੰਬਰਦਾਰ ਹੈ
ਹਾਂਜੀ।
ਮੈਂ ਮੌਜੂਦਾ ਨੰਬਰਦਾਰ ਹਾਂ ਜੀ ਮੌਕੇ ਦਾ।
ਹਾਂਜੀ।
ਮੈਂ ਮਿੰਤੀ ਦੇ ਨਾਲ ਸੀ।
ਅੱਛਾ ਜੀ।
ਕੋਈ ਮਿੰਤੀ ਗਲਤ ਨਹੀਂ ਹੋਈ। ਅਸੀਂ 5-6 ਰਾਹ ਮਿੰਤੀ ਕਰੀਏ।
6-7 ਸਾਡੀਆਂ ਸ਼ਾਮਲਾਟਾਂ ਉਹ ਮਿੰਤੀ ਕਰੀ ਹੈ, ਸਕੂਲ ਦੀ ਮਿੰਤੀ ਹੋਈ ਹੈ ਸਾਡੇ।
ਮਤਲਬ ਜਦੋਂ ਇਹ ਰਾਹ ਦੀ ਮਿੰਤੀ ਕੀਤੀ ਗਈ ਹੈ, ਆਪਣੇ ਨਾਲ ਕੋਈ ਸਰਕਾਰੀ ਬੰਦਾ ਸੀ?
ਸਰਕਾਰੀ ਬੰਦਾ ਕਾਨੂੰਗੋ ਸਾਹਿਬ ਸੀਗੇ, ਪੰਚਾਇਤ ਸੈਕਟਰੀ ਸੀਗੇ।
ਕਾਨੂੰਗੋ ਸਾਹਿਬ ਨਾਲ। ਪੰਚਾਇਤ ਸੈਕਟਰੀ ਨਾਲ ਸੀ।
ਆਪਾਂ ਕਿਵੇਂ ਕਹਿ ਸਕਦੇ ਹਾਂ ਵੀ ਨਾਲ ਕੋਈ ਅਫਸਰ ਨਹੀਂ ਸੀਗਾ?
ਔਰ ਨਾਲ ਜਿਵੇਂ ਤੁਸੀਂ ਦੱਸ ਰਹੇ ਸੀ ਪਿੱਛੇ ਬਾਈਟ 'ਚ ਕਿ ਡੀਸੀ ਦਾ ਆਦੇਸ਼ ਵੀ ਸੀ।
ਹਾਂਜੀ, ਦਾ ਆਦੇਸ਼ ਸੀਗਾ ਬਕਾਇਦਾ, ਅਸੀਂ ਦਰਖਾਸਤਾਂ ਲਾ ਕੇ ਮਿੰਤੀ ਕਰਾਈ ਹੈ ਡੀਸੀ ਸਾਹਿਬ ਦੇ ਕਹਿਣ ਤੇ।
ਡੀਸੀ ਆਪਣੇ ਉਹ ਮਾਤਾ ਸੀ ਉੱਥੇ, ਜੋ ਬਜ਼ੁਰਗ ਸੀ, ਉਹਨਾਂ ਨੂੰ ਮਤਲਬ ਇਹ ਜੋ ਮਿੰਤੀ ਕੀਤੀ ਹੈ, ਉਸ ਵੇਲੇ ਕੋਈ ਰੋਲਾ ਹੋਇਆ ਪੰਚਾਇਤ
ਉਸ ਵੇਲੇ ਕੋਈ ਰੌਲਾ ਨਹੀਂ ਸੀ। ਜਦੋਂ ਅਸੀਂ ਦੂਸਰੇ ਦਿਨ ਠੱਡੇ ਲਾਣ ਗਏ ਆ, ਕਾਨੂੰਗੋ ਸਾਹਿਬ ਸਾਡੇ ਨਾਲ ਹੈ, ਬੁਰਜੀਆਂ ਲਾਉਂਦੇ ਸੀ, ਉਦੋਂ ਰੌਲਾ ਪਿਆ।
ਬੁਰਜੀਆਂ ਲਾਈਆਂ,
ਉਹ ਕਹਿੰਦੀ ਸੀ ਵੀ ਅਸੀਂ ਇੱਥੇ ਬੁਰਜੀ ਲਾਉਣ ਨਹੀਂ ਦਿੰਦੇ।
ਨਹੀਂ, ਤੁਸੀਂ ਇਸ ਪਹਿਲਾਂ ਕੋਈ ਗੁਰੂ ਘਰ ਚ ਅਨਾਉਂਸਮੈਂਟ ਕਰਵਾਈ ਸੀ?
ਅਸੀਂ ਇਹ ਗੱਲ ਹਾਂਜੀ, ਰੋਜ਼ ਡੇਲੀ ਅਨਾਉਂਸਮੈਂਟ ਹੁੰਦੀ ਸੀ। ਮਿੰਤੀ ਹੋਣ ਤੋਂ 2 ਦਿਨ ਪਹਿਲਾਂ ਵੀ ਅਨਾਉਂਸਮੈਂਟਾਂ ਕਰਾਉਂਦੇ ਰਹੇ ਹਾਂ ਅਸੀਂ ਵੀ ਮਿੰਤੀ ਹੋਣੀ ਆ ਭਾਈ ਆਪਦੇ ਆਪਦੇ ਰਾਹਾਂ ਦੀ। ਜਦੋਂ ਅਸੀਂ ਮਿੰਤੀ ਸ਼ੁਰੂ ਕਰੀ ਆ, ਉਦੋਂ ਵੀ ਅਨਾਉਂਸਮੈਂਟ ਕਰਾਈ ਆ ਭਾਈ ਆਪਦੇ ਆਪਦੇ ਬਾਹਣਾ ਵਾਲੇ ਉੱਥੇ ਕੋਲੇ ਜਾ ਵੜੋ। ਠੱਡੇ ਲਾਉਣ ਵੇਲੇ ਜਦੋਂ ਅਸੀਂ ਬੁਰਜੀਆਂ ਲਾਉਂਦੇ ਆ, ਉਦੋਂ ਬੀਬੀ ਗਈ ਆ, ਉਹ ਕਹਿੰਦੀ ਵੀ ਅਸੀਂ ਠੱਡੇ ਲਾਉਣ ਨਹੀਂ ਦੇਣੇ। ਅਸੀਂ ਉੱਥੇ ਇਹ ਗੱਲ ਕਹੀ, ਅਸੀਂ 20 ਬੰਦੇ ਸੀਗੇ, ਵੀ ਬੀਬਾ ਸਾਨੂੰ ਉਹ ਠੱਡੇ ਲਾ ਲੈਣ ਦਿਓ, ਉਸ ਤੋਂ ਬਾਅਦ ਤੁਸੀਂ ਪੱਟ ਦਿਓ,
ਮਿੰਤੀ ਕਰਾ ਲਓ ਆਪਦੀ।
ਔਰ ਜਿਵੇਂ
ਕੋਈ ਉੱਥੇ ਹੱਥੋਂ ਪਾਈ ਨਹੀਂ ਹੋਈ, ਕੋਈ ਕੁਛ ਨਹੀਂ ਹੋਇਆ। ਸਰਪੰਚ ਸਾਹਿਬ ਵਰਗਾ ਨੇ, ਅਸੀਂ 10 ਬੰਦੇ ਸੀਗੇ 20, ਅਸੀਂ ਠੱਡਾ ਬੁਰਜੀ ਲਾਤੀ ਉੱਥੇ, ਉਹਨਾਂ ਨੇ ਸਾਡੇ ਖੜਾਂ ਤੋਂ ਚਲਾ ਕੇ ਮਾਰੀ ਪੱਟ ਕੇ, ਕਹਿੰਦੀ ਵੀ ਕਰ ਲਓ ਜਿਹੜਾ ਕੇਸ ਕਰਨਾ ਤੁਸੀਂ।
ਤੁਹਾਡੇ ਸਾਹਮਣੇ ਹੀ ਪੱਟਤੀ?
ਹਾਂਜੀ।
ਔਰ ਉਹਦੇ ਬਾਅਦ ਰੋਲਾ ਸ਼ੁਰੂ ਹੋਇਆ?
ਨਹੀਂ, ਕੋਈ ਰੌਲਾ ਨਹੀਂ ਹੋਇਆ। ਅਸੀਂ ਉੱਥੇ ਠੱਡੇ ਲਾ ਕੇ
ਪੰਚਾਇਤ ਹੀ ਬਾਹਰ ਆ ਗਈ।
ਇਹ ਉਦੋਂ ਬਾਅਦ ਕਾਨੂੰਗੋ ਸਾਹਿਬ ਨੂੰ ਕਿਹਾ ਵੀ ਇਹਦੇ ਤੇ ਕੋਈ ਕਾਨੂੰਨੀ ਕਾਰਵਾਈ ਕਰ ਦਿਓ ਜੀ, ਰੌਲਾ ਕਿਸੇ ਨੇ ਨਹੀਂ ਪਾਇਆ।
ਅੱਛਾ, ਮਤਲਬ ਮੌਕੇ ਤੇ ਕੋਈ ਰੌਲਾ, ਕੋਈ ਹੱਥਾ ਪਾਈ?
ਕੋਈ ਰੌਲਾ ਨਹੀਂ ਹੋਇਆ।
ਕੋਈ ਹੱਥਾ ਪਾਈ ਨਹੀਂ ਹੋਈ?
ਨਹੀਂ ਹੋਈ। ਉਹਨਾਂ ਦੀ ਇੱਕ ਕੰਧ ਆ ਰਹੀ ਹੈ, ਉਹਦੇ ਵਾਸਤੇ ਮਤਲਬ ਝੂਠੇ ਬਣਾ ਕੇ ਐਲੀਗੇਸ਼ਨ ਲਾ ਰਹੇ ਹੈਗੇ।
ਕੋਈ ਇਦਾਂ ਦੀ ਕੋਈ ਗੱਲ ਨਹੀਂ ਹੋਈ ਜਮਾਂ।
ਅੱਛਾ, ਤੁਸੀਂ ਸਾਬਕਾ ਸਰਪੰਚ ਤੇ ਮਤਲਬ ਜੇ ਤੁਸੀਂ ਸਾਬਕਾ ਸਰਪੰਚ ਹੋ ਤੇ ਤੁਸੀਂ ਜਾਣਦੇ ਹੋਗੇ ਕਿ ਜੋ ਗਲੀ ਹੈ, ਜੋ ਰਸਤਾ ਹੈ, ਇਹ ਅਵੈਧ ਸੀਗਾ।
ਹਾਂਜੀ। ਹਾਂਜੀ ਹਾਂਜੀ, ਨਹੀਂ, ਰਸਤਾ ਫਿਰ ਭੀੜਾ ਸੀਗਾ ਜੀ, ਹੁਣ ਰਸਤਾ ਖੁੱਲਾ ਕਰਾਉਣ ਖੁੱਲਾ ਕਰਨ ਵਾਸਤੇ।
ਖੁੱਲਾ ਕਰਨਾ, ਕਬਜ਼ਾ ਸੀ।
ਹੁਣ ਜੇ ਮੰਨ ਲਓ ਉਹਨਾਂ ਵਿੱਚ ਜਗ੍ਹਾ ਆਉਂਦੀ ਹੈ, ਜਗ੍ਹਾ ਦੇ ਕਰਕੇ ਬਸ ਮੰਨ ਲਓ ਉਹ ਰੌਲਾ ਪਾਉਂਦੇ ਆ ਇਹ।
ਮਤਲਬ ਸਿਰਫ ਜਗ੍ਹਾ ਨੂੰ ਖੋਲਣ ਲਈ ਇਹ ਆਰੋਪ ਉਸੇ ਲਈ ਲਾਇਆ, ਸਾਡੇ ਪਿੰਡ ਦੀ ਵੀਡੀਓ ਇੱਕ ਵਾਇਰਲ ਹੋ ਰਹੀ ਹੈ, ਕਾਫੀ ਜ਼ਿਆਦਾ ਚਰਚਾ 'ਚ ਹੈ ਬੰਬੀਹਾ ਦੀ, ਕਿ ਇੱਥੋਂ ਦਾ ਜੋ ਸਰਪੰਚ ਹੈ ਉਸਨੇ ਇੱਕ ਕੋਈ ਬੀਬੀ ਹੈ, ਗੁਰਸਿੱਖ ਬੀਬੀ ਤੇ ਕੁੱਟਮਾਰ ਦਾ ਆਰੋਪ ਹੈ।
ਬਸ ਇਹੋ ਕਰਦੇ ਜੀ। ਹਾਂ, ਉਹਦੇ ਲਈ ਲਾ ਰਹੀ ਜੀ।
ਨਹੀਂ ਜੀ, ਸਾਨੂੰ ਤਾਂ ਨਹੀਂ ਲੱਗਦਾ ਇਸ ਤਰ੍ਹਾਂ ਦਾ ਜੀ ਸਰਪੰਚ ਸਾਹਿਬ ਹੋਣਗੇ ਜੀ। ਜੋ ਪਿੰਡ 'ਚ ਕੰਮ ਹੋ ਰਿਹਾ, ਰਾਹ ਚੌੜੇ ਹੋ ਰਹੇ ਆ ਜੀ, ਉਹ ਬਹੁਤ ਵਧੀਆ ਕੰਮ ਹੋ ਰਿਹਾ ਜੀ। ਕੋਈ ਇਕੱਲੇ ਸਰਪੰਚ ਦਾ ਤਾਂ ਹੈ ਨਹੀਂ, ਸਾਰੇ ਪਿੰਡ ਵਾਸਤੇ ਸਹੀ ਹੈ ਜੀ। ਅਸੀਂ ਤਾਂ ਇਹ ਮੰਨਦੇ ਨਹੀਂ ਵੀ ਹੋ ਸਕਦੀ ਹੈ ਇਹ ਗੱਲ, ਨਹੀਂ ਹੋ ਸਕਦੀ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਲੱਗਦਾ ਜੋ ਸਰਪੰਚ ਪਰਿਵਾਰ ਹੈ ਇੱਥੇ ਦਾ, ਪਿੰਡ ਬੰਬੀਹਾ ਦਾ, ਉਹ ਇੱਕ ਮਹਿਲਾ ਦੇ ਕੱਪੜੇ ਫਾੜ ਸਕਦਾ?
ਨਾ ਜੀ, ਸਾਨੂੰ ਕੋਈ ਜੱਜ ਨਹੀਂ ਕਰਦਾ। 70 ਸਾਲ ਦੀ ਬੁੜੀ ਹੈ ਵਿਚਾਰੀ। ਚੰਗੇ ਕੰਮ ਕਰਦਾ ਸਰਪੰਚ, ਕੋਈ ਮਾੜੇ ਦਾ ਕਰਦਾ ਨਹੀਂ, ਰਾਹ ਖੁੱਲੇ ਹੋ ਜਾਣਗੇ। ਪਰ ਇਹ ਆ ਜੀ ਅਸੀਂ ਨਹੀਂ ਗੱਲ ਸੁਣੀ।
ਕੀ ਲੱਗਦਾ ਕੋਈ ਕੁੱਟਮਾਰ ਕਰ ਸਕਦੇ 70?
ਨਹੀਂ ਪਾੜ ਸਕਦੇ, ਨਾ ਜੀ, ਸਹੀ ਬੰਦੇ ਆ, ਕੋਈ ਇਹੋ ਜਿਹੀ ਗੱਲ ਗਲਤ ਨਾ ਕਰਨ ਇਹ, ਨਾ ਹੀ ਕਰੀ ਆ ਹਾਲ ਤਾਈਂ। ਪਹਿਲਾਂ ਵੀ ਇਹਨਾਂ ਦੇ ਬਜ਼ੁਰਗਾਂ ਨੇ ਨਾ ਉਦੋਂ ਬਾਰੀਆਂ ਬਣਾਉਣ 'ਚ ਵੀ ਸਹਿਯੋਗ ਦਿੱਤਾ ਨਗਰ ਦਾ, ਪੂਰੇ ਸ਼ਹਿਰ ਦਾ ਸਹਿਯੋਗ ਦਿੱਤਾ।
ਉਹ ਵੀ ਆਖੀ ਗਈ ਵੀ ਟਾਹਲੀ ਕਿ ਟਾਹਲੀ 10 ਸਾਲ ਮਿੰਤੀ ਹੋ ਕੇ ਪੱਟੀ ਆ।
ਉਹ ਟਾਹਲੀ ਵਾਲਾ ਤਾਂ
ਸਰਪੰਚੀ ਤੋਂ ਪਹਿਲਾਂ ਵੀ ਸੇਵਾ ਕਰਦੇ ਸੀ ਪਿੰਡ ਦੀ?
ਕਰਦੇ ਰਹੇ ਆ ਜੀ। ਇਹਨਾਂ ਨੇ ਇੱਥੇ ਡਿੱਗੀ ਵੀ ਛੱਡਤੀ ਸੀ।
ਹਾਂ ਜੀ, ਬਹੁਤ ਵਧੀਆ ਕੰਮ ਕਰਿਆ ਜੀ।
ਹਾਂਜੀ, ਵਧੀਆ ਕੰਮ ਕਰਿਆ।
ਵਧੀਆ ਕੰਮ ਕਰਿਆ ਸਾਰੇ।
ਤਾਂ ਜਿਵੇਂ ਦੱਸ ਰਹੇ ਕਿ ਜਦੋਂ ਇਹ ਰਾਹ ਚੌੜੇ ਕਰਨ ਵੇਲੇ ਕੋਈ ਬੀਬੀ ਦੇ ਨਾਲ ਧੱਕਾ ਹੋਇਆ, ਕੁੱਟਮਾਰ ਹੋਈ?
ਨਾ ਜੀ, ਇਹ ਤਾਂ ਬਣਾਉਣ ਦੀਆਂ ਗੱਲਾਂ ਜੀ।
ਬਣਾਉਣੀ ਗੱਲਾਂ ਜੀ।
ਬਣਾਉਣ ਦੀਆਂ ਗੱਲਾਂ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬੰਬੀਹਾ ਤੋਂ ਹੀ?
ਹਾਂਜੀ, ਬੰਬੀਹਾ ਤੋਂ।
ਹਾਂਜੀ, ਕੀ ਜੋ ਆਪਾਂ ਇਹ ਵਿਵਾਦਿਤ ਮਾਮਲਾ ਚੱਲ ਰਿਹਾ ਹੈ, ਜਿਵੇਂ ਤੁਸੀਂ ਸਰਪੰਚ ਪਰਿਵਾਰ ਤੋਂ?
ਹਾਂਜੀ।
ਕੀ ਲੱਗਦੇ ਆਪਣੇ ਸਰਪੰਚ
ਸਰਪੰਚ ਸਾਹਿਬ ਮੇਰੀ ਪਤਨੀ ਹੈ ਜੀ।
ਪਤਨੀ ਹੈ। ਤੁਸੀਂ ਸਰਪੰਚ ਪਤੀ ਹੋ?
ਹਾਂਜੀ ਹਾਂਜੀ ਹਾਂਜੀ।
ਤਾਂ ਮਤਲਬ ਜੋ ਸਰਪੰਚ ਨੂੰ ਲੈ ਕੇ ਇੱਕ ਵਿਵਾਦਿਤ ਹੈ ਤੇ ਇੱਕ ਮਤਲਬ ਜੋ ਵਾਇਰਲ ਵੀਡੀਓ ਚੱਲ ਰਹੀ ਹੈ, ਜਿੰਦੇ ਚ ਆਰੋਪ ਹੈ ਕਿ ਸਰਪੰਚ ਨੇ ਇੱਕ ਗੁਰਸਿੱਖ ਬੀਬੀ ਨੂੰ ਮਾਰਿਆ ਕੁੱਟਿਆ ਜਾਂ ਮਤਲਬ ਆਪਾਂ ਕੱਪੜੇ ਫੜਨ ਜਾਂ ਆਰੋਪ ਲਗਾਇਆ ਗਿਆ।
ਹਾਂਜੀ, ਕਿਸੇ ਤਰ੍ਹਾਂ ਦਾ ਵੀ ਕੋਈ ਵੀ, ਅਸੀਂ ਸਾਰੀ ਪੰਚਾਇਤ ਮੈਂਬਰ ਹੋਰ 20-30 ਬੰਦੇ ਸਾਰੇ ਸੀਗੇ ਜੀ, ਬਕਾਇਦਾ।
ਅੱਛਾ, ਤੁਸੀਂ ਲੋਕ ਉੱਥੇ ਨਾਲ ਗਏ ਸੀ?
ਹਾਂਜੀ।
ਸਰਪੰਚ ਸੀ ਨਹੀਂ?
ਨਹੀਂ, ਸਰਪੰਚ ਨਹੀਂ ਗਈ ਜੀ, ਪੰਚਾਇਤ ਸੀ ਸਾਰੀ ਅਸੀਂ।
ਅੱਛਾ, ਗ੍ਰਾਮ ਪੰਚਾਇਤ ਮੈਂਬਰ ਸਾਰੇ?
ਸਾਰੀ ਪੰਚਾਇਤ, ਪਿੰਡ ਦੇ ਸਾਰੇ ਮੁਖੀ, ਹੋਰ ਸਾਬਕਾ ਸਰਪੰਚ ਵੀ ਸਾਰੇ ਸੀਗੇ।
ਅੱਛਾ, ਸਾਬਕਾ ਸਰਪੰਚ ਵੀ ਸੀਗਾ।
ਹਾਂਜੀ ਹਾਂਜੀ।
ਜਿਵੇਂ ਵੀਡੀਓ ਦੇ ਅੰਦਰ ਇੱਕ ਦਿਖਾਈ ਦੇ ਰਿਹਾ ਹੈ ਕਿ ਜੋ ਗੁਰੂ ਘਰ ਦੇ ਪ੍ਰਧਾਨ ਹੈ ਉਹ ਵੀ ਵਿੱਚ ਦਿਖਾਈ ਦੇ ਰਿਹਾ।
ਹਾਂਜੀ ਹਾਂਜੀ।
ਉਹ ਵੀ ਉੱਥੇ ਮੌਕੇ।
ਹਾਂਜੀ, ਸਾਡੇ ਮੈਂਬਰ ਆ ਵੀ ਗੁਰਸਿੱਖ ਹੈ, ਆ ਵੀ ਗੁਰਸਿੱਖ ਹੈ, ਮੇਰੇ ਮਾਤਾ ਜੀ ਖੜੇ ਆ ਜੀ, ਉਹ ਵੀ ਗੁਰਸਿੱਖ ਹੈ। ਸਾਡਾ ਪਰਿਵਾਰ ਸਾਰਾ ਗੁਰ, ਮੇਰੇ ਡੈਡੀ ਵੀ ਗੁਰਸਿੱਖ ਸੀ, ਅਸੀਂ ਆਪ ਗੁਰੂ ਘਰ ਨੂੰ।
ਤਾਂ ਮਤਲਬ ਫਿਰ ਇਹ ਗੱਲ ਤਾਂ ਹੋ ਹੀ ਨਹੀਂ ਸਕਦੀ ਜਿਸ ਦਾ ਪਰਿਵਾਰ ਗੁਰਸਿੱਖ ਹੈ ਉਹ ਇੱਕ ਗੁਰਸਿੱਖ ਬੀਬੀ ਦਾ ਮਤਲਬ ਤਾਂ ਆਰੋਪ ਮੰਨਦੇ ਆ ਬੇਬੁਨਿਆਦ।
ਨਹੀਂ ਜੀ, ਉਹ ਗੁੜੀਆ ਮੇਰੀ ਨੂੰਹ ਆਹਾਂ ਦੇ ਥਾਂ ਲੱਗਦੀ ਆ, ਮੈਥੋਂ 10 ਸਾਲ ਵੱਡੀ ਆ ਉਹ, 15। ਤੇ ਅਸੀਂ ਕਿਵੇਂ ਉਹਨੂੰ ਨਾ ਧੱਕੇ ਮਾਰ ਰਹੇ ਜਾਂ ਸਰਪੰਚ ਐਡਾ ਪਾਗਲ ਨਹੀਂ ਹੁੰਦਾ ਜਾਂ ਪੰਚਾਇਤ ਐਡੀ ਪਾਗਲ ਨਹੀਂ ਹੁੰਦੀ ਕਿਸੇ ਬੀਬੀ ਨਾਲ ਜਿੱਦੂਗੀ। ਕੋਈ ਜਦਾਈ ਨਹੀਂ ਹੋਈ ਜੀ, ਸਾਡੇ ਕੋਲੇ ਵੀਡੀਓ ਹੈ।
ਸਿਰਫ ਰਾਜਨੀਤਿਕ ਬਿਆਨ।
ਹਾਂ, ਇਹ ਮਤਲਬ ਉਹੀ ਮਤਲਬ ਮਸਲਾ ਉਹੀ ਭਖਾ ਰਹੇ ਆ।
ਤੁਸੀਂ ਵੀ ਇੱਥੇ ਹੀ ਹੋ?
ਹਾਂਜੀ, ਮੈਂ ਮੌਜੂਦਾ ਮੈਂਬਰ ਹਾਂ ਜੀ।
ਪੰਚਾਇਤ ਮੈਂਬਰ?
ਪੰਚਾਇਤ ਮੈਂਬਰ ਹਾਂ ਜੀ।
ਤੁਸੀਂ ਉਸ ਟਾਈਮ ਨਾਲ ਹੀ ਸੀ?
ਹਾਂਜੀ, ਅਸੀਂ ਉਸ ਟਾਈਮ ਨਾਲ ਸੀ।
ਤੁਸੀਂ ਉਸ ਟਾਈਮ ਉੱਥੇ ਨਾਲ ਸੀ?
ਅਸੀਂ ਜੀ ਸਾਰੀ ਪੰਚਾਇਤ ਨੇ ਰਾਏ ਕਰੀ, ਰਾਏ ਕਰਕੇ ਵੀ ਕਿਉਂ ਪਈਆਂ ਰਾਹ ਜਿਹੜੇ ਸਾਰੇ ਉਹ ਭੀੜੇ ਸੀਗੇ ਜੀ, ਤੇ ਵੀ ਆਪਾਂ ਇਹਦੀ ਮਿੰਤੀ ਕਰਾਈ ਜਾਵੇ। ਕਈ ਦਿਨਾਂ ਦਾ ਸਾਡਾ ਮੰਨ ਲਾ ਇਹ ਪਲਾਨ ਚੱਲਦਾ ਸੀਗਾ। ਲੋਕ ਸਾਨੂੰ ਬਰੇ ਕਹਿੰਦੇ ਸੀ ਵੀ ਤੁਸੀਂ ਆਹ ਕੰਮ ਕਰਾਓ ਜੀ, ਆਹ ਕਰਾਓ। ਅਸੀਂ ਉਹ ਫਿਰ ਕੀ ਕਰਿਆ ਸੀ, ਰਾਏ ਕਰਕੇ ਜੀ ਮੀਟਿੰਗ ਸਾਰੀ ਕਰਕੇ ਸਾਰੀ ਪੰਚਾਇਤ ਨੇ ਉੱਥੇ ਮਤਾ ਪਾਇਆ। ਮਤਾ ਪਾ ਕੇ ਅਸੀਂ ਸਾਰੀ ਰਾਹਾਂ ਦੀ ਮਿੰਤੀ ਦੀ ਐਪਲੀਕੇਸ਼ਨ ਲਾਈ ਜੀ। ਕਾਨੀਗੋ ਪਟਵਾਰੀ ਨੂੰ ਮਿਲੇ, ਮਿਲ ਕੇ ਸਾਰੇ ਨੰਬਰ ਲਵਾ ਕੇ ਜੀ ਸਾਰੇ ਰਾਹਾਂ ਦੀ, ਸਾਰੇ ਮੰਨ ਲਾ ਸ਼ਾਮਲਾਟਾਂ ਦੀ ਸਾਰਿਆਂ ਦੀ ਮਿੰਤੀ ਪਾ ਕੇ ਫਿਰ ਉਹਦੀ ਮਿੰਤੀ ਕਰਾਈ ਗਈ ਜੀ। ਮਿੰਤੀ ਕਰਾ ਕੇ ਉਹਦੀ ਨਿਸ਼ਾਨਦੇਹੀ ਕਰਾਈ ਗਈ ਜੀ। ਨਿਸ਼ਾਨਦੇਹੀ ਕਰਾ ਕੇ ਮਤਲਬ ਕੋਈ ਸਾਰੇ ਪਿੰਡ 'ਚੋਂ ਕਹਿੰਦੇ ਜੀ ਬਹੁਤ ਵਧੀਆ ਕੰਮ ਕਰਿਆ ਸਰਪੰਚ ਸਾਹਿਬ ਨੇ, ਮੈਂਬਰਾਂ ਨੇ, ਕਿਉਂ ਸਾਰੀ ਪੰਚਾਇਤ ਨੇ। ਜਦੋਂ ਇੱਥੇ ਮੰਨ ਲਾ ਹੋਰ ਰਾਹ ਤੇ ਵੀ ਨਿਸ਼ਾਨਦੇਹੀ ਹੋਈ ਜੀ, ਕੋਈ ਨਹੀਂ ਬੋਲਿਆ, ਉਧਰ ਰਾਹ ਤੇ ਬੋਲੇ। ਜਦੋਂ ਇਸ ਰਾਹ ਤੇ ਮਤਲਬ ਨਿਸ਼ਾਨਦੇਹੀ ਹੋਈ, ਸਾਰਾ ਕੁਝ ਹੋ ਗਿਆ ਜੀ, ਉੱਥੇ ਠੱਡੇ ਲੱਗ ਗਏ ਜੀ। ਠੱਡੇ ਲੱਗ ਗਏ ਜੀ। ਜਦੋਂ ਠੱਡੇ ਲਾ ਕੇ ਇਹ ਮੰਨ ਲਾ ਉੱਥੇ ਅਸੀਂ ਪਹੁੰਚੇ, ਜੋ ਬੀਬੀ ਇਹ ਰੌਲਾ ਪਾਉਣ ਲੱਗ ਗਈ, ਇਹ ਸਾਡੀ ਵੀ ਨੂੰਹ ਹੀ ਲੱਗਦੀ ਹੈ ਜੀ, ਠੀਕ ਹੈ ਜੀ। ਉਹ ਇਹ ਮੰਨ ਲਾ ਦੋ ਤਿੰਨ ਮੰਨ ਲਾ ਇਹ ਰੌਲਾ ਪਾਉਣ ਲੱਗ ਗਏ, ਜਿਹੜੇ ਇਹਦੇ ਮੰਨ ਲਾ ਵੀ ਭਰਾ ਜਿਵੇਂ ਚਾਨਣ ਸਿੰਘ ਹੈ, ਉਹ ਵੀ ਰੌਲਾ ਪਾਉਣ ਲੱਗੇ। ਉਹਨੂੰ ਮੈਂ ਸਮਝਾਇਆ, ਮੈਂ ਕਿਹਾ ਜੀ ਵੇਖੋ ਸਰਕਾਰੀ ਮਿਣਤੀ ਹੋਈ ਹੈ, ਸਰਕਾਰੀ ਮਿਣਤੀ ਹੋਈ, ਇਹਦੇ 'ਚ ਕੋਈ ਨਹੀਂ, ਤੁਸੀਂ ਮੰਨ ਲਾ ਆਪਦਾ ਜੋ ਬਾਣ ਘਟਦਾ ਹੈ, ਤੁਸੀਂ ਬਾਣ ਪੂਰਾ ਕਰ ਲਓ।
ਸਰਕਾਰੀ ਮਤਲਬ ਹੋਈ ਹੈ।
ਸਰਕਾਰੀ ਮਿਣਤੀ।
ਸਰਪੰਚ ਸਾਹਿਬ, ਸਰਪੰਚ ਪਤੀ ਹੋ ਨਾ ਤੁਸੀਂ?
ਹਾਂਜੀ।
ਤਾਂ ਤੁਹਾਨੂੰ ਇਹ ਗੱਲ ਪਤਾ ਹੋਊਗਾ ਜਿਹੜੀ ਇਹ ਮਿੰਤੀ ਹੋਈ ਹੈ ਜਾਂ ਇਹ ਆਪਾਂ ਰਾਹ ਚੌੜੇ ਕੀਤੇ ਜਾ ਰਹੇ ਹੈ, ਇਹਦੇ ਲਈ ਸਰਕਾਰ ਵੱਲੋਂ ਕੋਈ ਨਿਰਦੇਸ਼ ਜਾਂ ਅਧਿਕਾਰੀਆਂ ਵੱਲੋਂ ਕੋਈ ਪਰਮਿਸ਼ਨ ਦਿੱਤੀ ਗਈ?
ਹਾਂਜੀ ਹਾਂਜੀ, ਤਹਿਸੀਲਦਾਰ ਸਾਹਿਬ ਕੋਲੇ ਐਪਲੀਕੇਸ਼ਨ ਦੇ ਕੇ ਅਸੀਂ ਫੀਸ ਭਰ ਕੇ ਪੰਚਾਇਤ ਕੋਲੋਂ ਬਕਾਇਦਾ, ਤੇ ਫੇਰ ਹੀ ਤਹਿਸੀਲਦਾਰ ਸਾਹਿਬ ਦੇ ਆਰਡਰ ਨਾਲ ਕਾਨੂੰਗੋ ਸਾਹਿਬ ਆਏ ਆ ਜੀ। ਊਂ ਤਾਂ ਮਿੰਤੀ ਹੁੰਦੀ ਨਹੀਂ ਜੀ।
ਡੀਸੀ ਸਾਹਿਬ ਦੇ ਵੀ ਆਰਡਰ ਹੈ ਜੀ।
ਡੀਸੀ ਸਾਹਿਬ ਕੰਨੋਂ ਵੀ ਹਦਾਇਤਾਂ ਜੀ।
ਮਤਲਬ ਡੀਸੀ ਦੇ ਕਾਨੂੰਗੋ ਜੋ ਆਪਾਂ ਮੰਨਦੇ ਪੂਰਾ ਪ੍ਰਸ਼ਾਸਨ ਹੈ, ਇੱਕ ਤਰ੍ਹਾਂ ਇਸ ਪੱਖ 'ਚ ਸੀ ਕਿ ਮਤਲਬ ਜੋ ਕਬਜ਼ੇ ਹਟਵਾਏ ਜਾਣ।
ਹਾਂਜੀ ਹਾਂਜੀ ਹਾਂਜੀ, ਵੀਡੀਓ ਸਾਹਿਬ ਨੇ ਵੀ ਕਿਹਾ ਸਾਨੂੰ, ਸੈਕਟਰੀ ਸਾਹਿਬ ਨੇ ਵੀ ਕਿਹਾ ਵੀ ਸਾਰੇ ਰਾਹ ਜਿਹੜੀਆਂ ਆਪਣੀਆਂ ਸ਼ਾਮਲਾਟਾਂ।
ਇਹਦੇ 'ਚ ਕਿੰਨੀ ਕੁ ਸੱਚਾਈ ਮੰਨਦੇ?
ਨਹੀਂ, ਜਮਾਂ ਝੂਠ ਆ ਜੀ।
ਜਮਾਂ ਝੂਠ।
ਜਮਾਂ ਨੇੜੇ ਵੀ ਨਹੀਂ ਹੋਏ ਜੀ ਸਰਪੰਚ ਸਾਹਿਬ ਜਾਂ ਸਰਪੰਚ।
ਮਤਲਬ ਕੀ ਕਾਰਨ ਰਿਹਾ ਕਿ ਇੱਕ ਲੇਡੀਜ਼ ਮਹਿਲਾ ਆਪਦੇ ਆਪ ਤੇ ਅਜਿਹਾ ਗੰਭੀਰ ਆਰੋਪ ਲਾ ਲੈਂਦੀ ਹੈ?
ਇੱਕ ਜੀ ਉਹ ਬਾਣ ਆ, ਇਹ ਬਾਦਲ ਵਾਲਾ ਰਾਹ ਵੱਜਦਾ, ਉਹਨਾਂ 'ਚ ਕੋਈ ਰਾਹ ਆਉਂਦਾ ਇੱਕ ਉਹਨਾਂ ਦੇ ਤੌਰ ਤੇ ਇਹਨਾਂ ਤੇ ਵੀ ਸਾਡੇ 'ਚੋਂ ਬਾਹਰ ਨਿਕਲਦਾ, ਇਕੱਲੇ ਉਹਨਾਂ ਦਾ ਘਰ ਤਾਂ ਨਿਕਲਦੇ, ਪਿੱਛੇ ਬਹੁਤ ਘਰ ਆ, ਕਿਸੇ ਨੇ ਰੌਲਾ ਨਹੀਂ ਪਾਇਆ, ਸਾਰੇ ਦੋ ਦੋ ਤਿੰਨ ਤਿੰਨ ਕਰਮਾਂ ਬਣ ਗਿਆ ਵਾ ਜੀ ਜਾਂਦਾ ਹੈਗਾ। ਪਰ ਇਹ ਵਿਵਾਦ ਬਣਾਉਣ ਵਾਲੀ ਗੱਲ ਵੀ ਅਸੀਂ ਗੁਰਸਿੱਖ ਸੀਗੇ, ਸਾਡੇ ਤੇ ਐਵੇਂ ਐਲੀਗੇਸ਼ਨ ਲਾਈ ਜਾਂਦੇ ਆ ਵੀ ਸਾਡੇ ਲੀੜੇ ਪਾੜ ਤੇ ਜਾਂ ਕਕਾਰਾਂ ਦੀ ਬੇਅਦਬੀ ਕਰੀ। ਅਸੀਂ ਆਪ ਗੁਰਸਿੱਖ ਹਾਂ, ਇਹ ਕੰਮ ਗਲਤ ਆ।
ਬੇਅਦਬੀ ਹੁੰਦੀ ਤਾਂ ਤੁਸੀਂ ਨਾਲ ਥੋੜੀ ਖੜੇ?
ਨਾਲ ਅਸੀਂ ਨਾ ਨਹੀਂ ਖੜਦੇ, ਅਸੀਂ ਸਭ ਤੋਂ ਤੇ ਆਪਾਂ ਨੂੰ ਸਿੱਖੀ। ਪਰ ਇਹ ਗੱਲ ਇਹ ਆਪਦੇ ਪੋਤੇ ਨੂੰ ਲੈ ਕੇ ਜਾਂ ਪੁੱਤ ਨੂੰ ਲੈ ਕੇ ਗੁਰਦੁਆਰੇ ਚੜ੍ਹ ਜੇ ਵੀ ਇਹਨੇ ਸਰਪੰਚ ਸਾਹਿਬ ਨੂੰ ਕਿਸੇ ਨੇ ਉਹ ਮੁੰਡੇ ਨੇ ਹੱਥ ਲਾਇਆ, ਅਸੀਂ ਆਂਦੇ ਅੰਦਰ ਆ ਜੀ ਅਸੀਂ।
ਸਰਪੰਚ ਸਾਹਿਬ, ਜਿਵੇਂ ਬਾਈ ਨੇ, ਕੀ ਨਾਮ ਤੁਹਾਡਾ?
ਅਮਰੀਕ ਸਿੰਘ ਮੈਂਬਰ, ਇਹ ਮੈਂਬਰ ਪਤੀ ਹੈ ਜੀ ਇਹ ਵੀ।
ਜੀ, ਇਹਨਾਂ ਨੇ ਦਾਅਵਾ ਕੀਤਾ ਹੈ ਕਿ ਜੋ ਮਹਿਲਾ ਬੀਬੀ ਹੈ, ਉਹ ਗੁਰੂ ਘਰ ਦੇ ਅੰਦਰ ਖੜੇ ਹੋ ਜਾਣ ਤੇ ਇੱਕ ਨਿਯਮ ਦੇ ਦੇਣ ਮੰਨੋ, ਕਿ ਜੇ ਸਾਡੇ ਉੱਤੇ ਕੱਪੜੇ ਪਾੜੇ ਜਾਂ ਹੱਥ ਮਾਰਿਆ, ਮਾਰਾ ਕੁੱਟੀ ਕੀਤੀ ਹੈ, ਤਾਂ ਮਤਲਬ ਅਗਰ ਉਹ ਚੜ੍ਹ ਜਾਂਦੀ ਹੈ ਗੁਰੂ ਘਰ 'ਚ ਗੱਲ ਬੋਲ ਦਿੰਦੀ ਹੈ, ਫਿਰ ਆਪਾਂ ਆਪਣੇ ਆਪ ਨੂੰ ਦੋਸ਼ੀ ਮੰਨਾਂਗੇ?
ਹਾਂਜੀ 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 ਹਾਂਜੀ, ਹਾਂਜੀ, ਜੇ ਉਹ ਆਪਦੇ ਪੁੱਤ ਨੂੰ ਤੇ ਪੋਤੇ ਨੂੰ ਲੈ ਕੇ ਗੁਰੂ ਘਰ ਚੜ੍ਹ ਜੇ ਜੀ, ਵੀ ਮੇਰੇ ਸਰਪੰਚ ਨੇ ਜਾਂ ਸਰਪੰਚ ਦੇ ਮੁੰਡੇ ਨੇ ਕੱਪੜੇ ਪਾੜੇ ਆ, ਤੇ ਮੇਰੇ ਤੇ ਜਿਹੜੀ ਕਾਰਵਾਈ ਬਣਦੀ ਹੈ ਭਾਵੇਂ ਮੇਰੇ ਗੋਲੀ ਮਾਰ ਦੇ।
ਹਾਂਜੀ, ਪਰ
ਅਸੀਂ ਮਾਫੀ ਮੰਗਾਵਾਂਗੇ ਜੀ, ਜੇ ਇਹਨਾਂ ਨੇ ਕੱਪੜੇ ਪਾੜੇ, ਉਹ ਗੁਰੂ ਘਰ ਚੜ੍ਹ ਜੇ ਬੱਚੇ ਨੂੰ ਲੈ ਕੇ, ਤੇ ਅਸੀਂ ਇਹ ਤੋਂ ਮਾਫੀ ਮੰਗਾਵਾਂਗੇ। ਕੱਪੜੇ ਪਾੜੇ ਨਹੀਂਗੇ ਜੀ, ਬਣਾਈ ਕੁਛ ਜਾਵੇ। ਅਸੀਂ ਜਦੋਂ ਮੌਜੂਦਾ ਕੋਲ ਖੜੇ ਆ ਜੀ, ਕਿਵੇਂ ਕੱਪੜੇ ਪਾੜੇ ਜਾਣਗੇ? 100 ਬੰਦੇ ਦੇ ਸਾਹਮਣੇ ਕੱਪੜੇ ਕਿਵੇਂ ਪਾੜ ਦੂ ਕੋਈ? ਆਪਦੇ ਨਹੁੰ ਦੇ ਕੱਪੜੇ ਪਾੜ ਦੂਗਾ?
ਵੀਡੀਓ 'ਚ ਵੀ ਕੱਪੜੇ ਫਟੇ ਹੋਏ ਨਹੀਂ ਦਿਖ ਰਹੇ
ਜੀ। ਉਹ ਗੱਲ ਆ, ਜਿਹੜਾ ਉਹ ਪੱਤਰਕਾਰ ਆਇਆ ਸੀਗਾ, ਪਹਿਲਾਂ ਤਾਂ ਉਹਨੂੰ ਕਿਹਾ ਵੀ ਸਾਰੇ ਦੋਨੇ ਪਾਸਿਆਂ ਦਾ ਪੱਖ ਲੈ, ਉਹ ਖਰਚਾ ਪਾਣੀ ਦਾ ਸਾਥੋਂ ਮੰਗਦਾ ਸੀਗਾ ਆ ਕੇ, ਤੇ ਉਹ ਜਾ ਜਾ ਕੇ ਫਿਰੋਜ਼ਪੁਰ ਦੇ ਤੇ ਉਹ ਗਾਂਹ ਮੁਕਤਸਰ ਦੇ ਬੰਦਿਆਂ ਕੋਲ, ਇਹਨਾਂ ਕੋਲ ਤੁਰਿਆ ਫਿਰਦਾ। ਅਸੀਂ ਬਾਬਾ ਨੂੰ ਜਾਣਦੇ ਨੇ, ਮੇਜਰ ਨੂੰ, ਸੋਢੀ ਬਾਬਾ ਮੇਜਰ ਸੋਢੀ, ਉਹਨੂੰ ਇੱਥੇ ਪਿੰਡ ਹੀ ਆ ਕੇ ਗਏ ਆ। ਜੇ ਤੇਰੇ 'ਚ ਬਾਹਲਾ ਕੋਈ ਨੀ ਤੂੰ ਆ ਜੀ ਪਿੰਡ ਬਮੀਹਾ ਪਿੰਡ ਆ, ਤੂੰ ਕਿਹੜਾ ਜਾਣਦਾ ਨਹੀਂਗਾ, ਇੱਥੇ ਆ ਜੀ ਕੋਈ ਨਹੀਂ। ਪਿੰਡ ਦੇ ਆ ਕੇ ਅਸਲੀਅਤ ਤਾਂ ਪੁੱਛੋ ਵੀ ਕੀ ਗੱਲ।
ਵਾਇਰਲ ਵੀਡੀਓ 'ਚ ਬੋਲ
ਹਾਂ, ਨਿਹੰਗ ਦੋ ਬੋਲੇ, ਇੱਕ ਤਾਂ ਫਿਰੋਜ਼ਪੁਰ ਦਾ, ਇੱਕ ਤਾਂ ਮੁਕਤਸਰ ਦਾ ਸੀ। ਮੁਕਤਸਰ ਆਉਣੀ ਆ ਕੋਈ ਨਹੀਂ, ਤੁਸੀਂ ਇੱਥੇ ਪਿੰਡ ਆਇਓ, ਕੱਢ ਕੇ ਪਿੰਡ ਪਤਾ ਤਾਂ ਕਰੋ ਵੀ ਕੀ ਹੈ, ਕੌਣ ਝੂਠਾ ਕੌਣ ਸੱਚਾ।
ਸੱਚ ਕੀ ਹੈ?
ਬਿਨਾਂ ਕੰਮ ਤੋਂ ਬਾਹਰ ਬੈਠੇ ਮੁੱਦੇ ਭਖਾਈ ਜਾਂਦੇ ਹੋ। ਇਹ ਤਾਂ ਆਪਣੇ ਸਿੱਖਿਆ ਦਿੱਤੀ ਨਹੀਂ ਜਿਹੜੇ ਆਪਾਂ ਦਲ ਮਹਾਕਾਲਾ ਨਾਲ ਜਿਹੜਾ ਬੋਲੀ ਜਾਂਦਾ ਮੁਕਤਸਰ ਵਾਲਾ, ਤੇ ਇਹਨੂੰ ਅਕਲ ਹੈ ਨਹੀਂ ਵੀ ਸਰਪੰਚ ਆ ਕਿ ਸਰਪੰਚ ਨੇ। ਉਹ ਤੋਂ ਪਹਿਲਾਂ ਐ ਨਹੀਂ ਪਤਾ ਸਰਪੰਚ ਨੇ ਕਿ ਸਰਪੰਚ ਆ ਉੱਥੋਂ ਦਾ। ਅਸੀਂ ਸਾਰੀ ਪੰਚਾਇਤ ਕੋਲੇ ਖੜੇ ਆ ਵੀ ਇਹ ਗਲਤ ਗੱਲਾਂ ਐਵੇਂ ਪਿੰਡ 'ਚ ਪਹਿਲਾਂ ਤਾਂ ਕਦੇ ਕੰਮ ਕਰਦੇ ਨਹੀਂ ਪੰਚਾਇਤ, ਜੇ ਕਰਨ ਲੱਗ ਗਏ ਤਾਂ ਹੁਣ ਆਹ ਪਾਸੇ ਹੋ ਜਾਂਦੇ ਲੋਕ, ਦੋਨੇ ਪਾਸੇ ਨਹੀਂ ਛੱਡਦੇ। ਜੇ ਕਿਸੇ ਜ਼ਮੀਨ ਨਿਕਲਦੀ ਆ ਉਹਨੇ ਤਾਂ ਔਖਾ ਹੋਣਾ ਹੀ ਹੋਣਾ।
ਮਤਲਬ ਆਹੀ ਗੱਲ ਲੱਗਦੇ ਆ ਕਿ ਜੋ ਕਬਜ਼ੇ ਹਟਵਾਏ ਜਾ ਰਹੇ ਸੀ, ਅਸਲ ਮੁੱਦਾ ਇਹ ਹੈ ਕਿ ਉਹ ਜਗ੍ਹਾ ਛੁਡਵਾਈ ਜਾ ਰਹੀ ਹੈ, ਅਸਲ ਪੀੜ
ਜਗ੍ਹਾ ਜੀ ਜੇ ਨਜਾਇਜ਼ ਆ ਤਾਂ ਛੁੱਟੂਗੀ ਜੀ।
ਮਤਲਬ ਉਸੇ ਤੇ ਜੋ ਪੀੜ ਕਰਕੇ ਆ ਮੁੱਦਾ ਬਣਾਇਆ ਗਿਆ ਸਾਰਾ।
ਉਹੀ ਮੁੱਦਾ ਬਣਾਉਂਦੇ ਆ ਬਸ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰਪੰਚ ਸਾਹਿਬ, ਜੋ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਬੰਬੀਹਾ ਪਿੰਡ ਦਾ ਕਾਫੀ ਨਾਮ ਹੋ ਰਿਹਾ।
ਹਾਂਜੀ, ਇਹ ਕਰ ਰਹੇ ਆ ਜੀ। ਹੁਣ ਕੋਈ ਗੱਲ ਨਹੀਂ ਸੀ, ਕੋਈ ਬਾਤ ਨਹੀਂ ਸੀਗੀ। ਸਰਪੰਚ ਨਹੀਂ ਇਸ ਟਾਈਮ ਮੈਂ ਆ, ਸਰਪੰਚ ਸਾਹਿਬ ਦਾ ਨਾਮ ਲੈ ਰਹੇ ਆ ਵੀ ਇਹ ਵਾਦਾ ਸਾਰਾ ਨਾਲ ਸੀਗੇ ਜੀ।
ਤੁਸੀਂ ਬੰਬੀਹਾ ਦੇ ਸਰਪੰਚ ਹੋ ਮੌਕੇ ਤੇ?
ਹਾਂਜੀ, ਮੈਂ ਸਰਪੰਚ ਆ ਜੀ।
ਕੀ ਨਾਮ ਹੈ ਆਪਣਾ ਜੀ?
ਕੁਲਦੀਪ ਕੌਰ ਆ ਜੀ।
ਕੁਲਦੀਪ ਕੌਰ। ਤਾਂ ਮਤਲਬ ਤੁਸੀਂ ਇਹ ਦੱਸਣਾ ਚਾਹ ਰਹੇ ਹੋ ਜੋ ਉਸ ਵੀਡੀਓ 'ਚ ਕਿਹਾ ਜਾ ਰਿਹਾ ਕਿ ਜੋ ਸਰਪੰਚ ਨੇ ਮਤਲਬ ਇੱਕ ਗੁਰਸਿੱਖ ਬੀਬੀ ਦੇ ਕੱਪੜੇ ਪਾੜੇ, ਇਹ ਆਰੋਪ ਲਾਇਆ ਜਾ ਰਿਹਾ ਹੈ, ਇਹਦੇ 'ਚ ਕਿੰਨੀ ਕੁ ਸੱਚਾਈ ਹੈ?
ਕੋਈ ਸੱਚ ਸਾਰੀ ਵੀ ਆਈ ਆ ਜੀ ਵੀ ਮੈਂ ਸਰਪੰਚ ਤਾਂ ਮੌਕੇ ਦੀ ਮੈਂ ਆ ਜੀ।
ਹਾਂਜੀ।
ਲੇਡੀਜ਼ ਆ ਸਰਪੰਚ, ਐਵੇਂ ਨਾਂ ਧਰ ਰਿਹਾ ਜੀ ਸਰ।
ਮਤਲਬ ਤੁਸੀਂ ਜੋ ਉਹ ਮਾਮਲਾ ਵਾਕਿਆ ਹੋਇਆ ਉਸ ਵਾਕਿਆ ਤੇ ਮੌਜੂਦ ਨਹੀਂ ਸੀ?
ਨਹੀਂ ਜੀ।
ਫਿਰ ਮਤਲਬ ਜੋ ਸੋਸ਼ਲ ਮੀਡੀਆ ਤੇ ਤੁਹਾਡੇ ਨਾਮ ਤੇ ਜੋ ਇਹ ਖਬਰ ਚਲਾਈ ਜਾ ਰਹੀ ਹੈ ਉਹ ਬੇਬੁਨਿਆਦ ਕਿਵੇਂ?
ਹਾਂਜੀ, ਬੇਬੁਨਿਆਦ ਆ ਜੀ ਉਹ। ਬਸ ਉਹ ਐਵੇਂ ਚਲਾ ਰਹੀ ਆ ਜੀ ਵੀ ਕੋਈ ਕੰਮ ਨਾ ਕਰੇ ਕੋਈ ਵੀ ਸਰਪੰਚ, ਕੋਈ ਨਾ ਕੰਮ ਕਰ ਸਕਣ, ਪਿੰਡ ਨੂੰ ਅੱਗੇ ਵਧਣਾ ਚਾਹੁੰਦੇ ਨਹੀਂਗੇ ਇਹ ਉਹ ਵੀ ਜੀ। ਬਾਕੀ ਸਾਡਾ ਸਾਰਾ ਪਿੰਡ ਸਾਥ ਦੇ ਰਿਹਾ, ਇੱਕ ਇਹ ਇਕੱਲੀ ਬੀਬੀ ਸਾਨੂੰ ਉਹ ਕਰ ਰਹੀ ਹੈ ਜੀ।
ਜਿਸ ਦਿਨ ਤੋਂ ਸਰਪੰਚ ਇਹ ਬਣਿਆ ਉਸ ਦਿਨ ਤੋਂ ਉਹਨੂੰ ਪਤਾ ਨਹੀਂ ਕੀ ਦਿੱਕਤ ਆਈ ਹੈਗੀ ਇਹਨਾਂ ਤੋਂ।
ਮਤਲਬ ਸਰਪੰਚੀ ਚੋਣਾਂ 'ਚ ਜਿੱਤਣ ਤੋਂ ਬਾਅਦ ਵਿਵਾਦ ਸ਼ੁਰੂ ਹੋ ਗਿਆ ਇੱਕ ਤੁਹਾਡੇ।
ਹਾਂਜੀ ਹਾਂਜੀ, ਇਹਨੂੰ ਥੋੜਾ ਜਿਹਾ ਪਰੇਸ਼ਾਨੀ ਆ ਰਹੀ ਹੈ। ਇਹੋ ਜਿਹੀ ਸਾਡੇ ਪਰਿਵਾਰ 'ਚ ਕੋਈ ਗੱਲ ਨਹੀਂ ਵੀਰ ਜੀ, ਜੋ ਵੀ ਮਤਲਬ ਕਿ ਇਹੋ ਜਿਹਾ ਕੋਈ ਹੋਵੇ, ਸਾਡੇ ਕੋਈ ਪਰਿਵਾਰ ਦੇ ਵਿੱਚ ਇਹੋ ਜਿਹਾ ਇਨਸਾਨ ਹੀ ਹੈ ਨਹੀਂ ਵੀ ਜੋ ਇਸ ਲੇਡੀ ਦੇ ਕੱਪੜੇ ਜਾਂ ਹਾਂਜੀ, ਇਹਦੇ ਬਾਰੇ ਕੁਝ ਸੋਚ ਸਕੇ।
ਗਲਤ ਬਾਰੇ ਗਲਤ ਸੋਚ ਵੀ ਸਕੇ ਲੇਡੀਜ਼ ਬਾਰੇ।
ਬਾਕੀ ਇਹਨਾਂ ਦੀ ਅਲੱਗ ਦੀ ਸੋਚ ਹੈ। ਇੱਕ ਤਾਂ ਹੁੰਦਾ ਹੈਗਾ ਵੀ ਸਰਪੰਚ ਅਗਲਾ ਪਿੰਡ ਵਾਲਾ ਕਹਿੰਦਾ ਵੀ ਬਹੁਤ ਵਧੀਆ, ਪਰ ਅਸੀਂ ਕਹਿੰਦੇ ਹਾਂ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਵਧੀਆ ਸਰਪੰਚ ਹੈ ਜਿਹੜਾ ਇਹਨੂੰ ਚੁਣਿਆ ਗਿਆ ਹੈਗਾ। ਤੇ ਅੱਗੇ ਉਹ ਲੋਕਾਂ ਦੀ ਸੋਚ ਹੈਗੀ ਜਿਹੜੇ ਵੀ ਇਸ ਤਰ੍ਹਾਂ ਹਰਕਤਾਂ ਕਰੀ ਜਾਂਦੇ ਹੈਗੇ।
ਮਤਲਬ ਇਸ ਦਾ ਜਵਾਬ ਖੁਦ ਪਿੰਡ ਦੇਵੇਗਾ ਤੁਹਾਡਾ ਕਹਿਣਾ ਮਤਲਬ?
ਹਾਂਜੀ ਹਾਂਜੀ,
ਪਿੰਡ ਦੇਊਗਾ ਜੀ, ਪਿੰਡ ਦੇ ਹੀ ਜਵਾਬ ਦੇਣਾ, ਪਿੰਡ ਹੀ ਦੇਊਗਾ ਜੀ। ਸਾਡਾ ਵੀ ਸਾਰਾ ਪਤਾ ਪਿੰਡ ਨੂੰ। ਅਸੀਂ ਇਹੀ ਆਨੇ ਆ ਵੀ ਅਸੀਂ ਪਿੰਡ ਦੇ ਕੰਮ ਕਰਾਉਣਾ ਚਾਹੁੰਦੇ ਆ, ਇਹ ਲੋਕ ਸਾਨੂੰ ਕਰਨ ਨਹੀਂ ਦਿੰਦੇ, ਕਰ ਰਹੇ ਆ।
ਟਿੱਪਣੀਆਂ ਕਰ ਰਹੇ ਆ, ਉਹਨਾਂ ਬਾਰੇ ਕੀ ਕਹਿਣਾ?
ਉਹਨਾਂ ਨੂੰ ਅਸੀਂ ਕਹਿੰਦੇ ਆ ਵੀਰ ਜੀ ਵੀ ਅਸੀਂ ਵੀ ਧੀਆਂ ਭੈਣਾਂ ਵਾਲੇ ਆ, ਸਾਡੇ ਕੋਲ ਆ ਕੇ ਸਾਡੇ ਪਿੰਡ ਚੋਂ ਆ ਕੇ ਪੁੱਛਣ ਸਾਡੇ ਬਾਰੇ, ਫੇਰ ਟਿੱਪਣੀਆਂ ਕਰਨ, ਫੇਰ ਸਵਾਦ ਆਉਂਦਾ ਗੱਲ ਕਰਨ ਦਾ। ਉੱਥੇ ਬੈਠੇ ਤਾਂ ਜਿਹੜਾ ਕੁਝ ਬੋਲੀ ਜਾਂਦੇ ਆ ਜੀ ਬੋਲੀ ਜਾਂਦੇ, ਉਹ ਤਾਂ ਆਪਾਂ ਮੂੰਹ ਨਹੀਂ ਫੜ ਲੈਣਾ। ਸਾਡੇ ਸਾਰੇ ਪਿੰਡ ਨੂੰ ਆ ਕੇ ਪੁੱਛਣ, ਇਹ ਕਿਉਂ ਨਹੀਂ ਪੁੱਛਦੇ? ਕਿਉਂ ਇਹ ਉੱਥੇ ਬਕਵਾਸ ਕਰਦੇ ਆ?
ਹਾਂਜੀ, ਸਾਡੇ ਪਿੰਡ ਦਾ ਇੱਕ ਇੱਕ ਬੱਚਾ ਬੱਚੀ ਸਾਡੀ ਗਵਾਹੀ ਦੇਊਗਾ। ਕਿਉਂ ਇਹ ਇੱਕ ਇੱਕ ਬੰਦਾ ਬੋਲੀ ਜਾਂਦਾ ਤੇ ਇਹ ਐ ਨਹੀਂ ਪਤਾ ਵੀ ਉਹ ਬੰਬੀਆ ਪਿੰਡ ਕਿਹੜਾ ਦੂਰ ਆ, ਜਾਣ ਉੱਥੇ ਆ ਕੇ ਸਾਡੇ ਬਾਰੇ ਪੁੱਛਣ।
ਸਰਪੰਚ ਦਾ ਨੰਬਰ ਕਿੱਥੋਂ ਵੀ ਮਿਲ ਸਕਦਾ, ਉਹਨਾਂ ਨਾਲ ਕਾਲ ਕੀਤੀ ਜਾਵੇ।
ਜਿੱਥੋਂ ਵੀ ਕਾਲ ਕਰਕੇ ਪੁੱਛੋ ਵੀ ਇਹ ਸਰਪੰਚ ਕਿਹੋ ਜਿਹਾ, ਕੀ ਗੱਲ ਆ, ਕਿਉਂ ਇਹ
ਮੈਂ ਜਿੰਨੀ ਵੀਡੀਓ ਵੇਖੀ ਹੈ, ਕਿਸੇ ਵੀਡੀਓ 'ਚ ਇਹ ਵੀ ਨਹੀਂ ਦੱਸਿਆ ਗਿਆ ਕਿ ਸਰਪੰਚ ਮਹਿਲਾ ਹੈ। ਇਹ ਮੈਂ ਪਹਿਲੀ ਵਾਰ ਜਾਣ ਰਿਹਾ ਇਸ ਪਿੰਡ ਜਾ ਕੇ ਕਿ ਸਰਪੰਚ ਇੱਥੋਂ ਦੀ ਮਹਿਲਾ ਹੈ।
ਮਹਿਲਾ, ਹਾਂਜੀ, ਮਹਿਲਾ ਹੈ ਜੀ।
ਸਰਪੰਚ ਦੱਸਿਆ ਜਾ ਰਿਹਾ ਪਰ ਮਹਿਲਾ ਦਾ ਨਾਮ ਨਹੀਂ ਦੱਸਿਆ ਜਾ ਰਿਹਾ। ਔਰ ਇਹ ਗੱਲ ਆਰੋਪ ਲਾਇਆ ਜਾ ਰਿਹਾ ਕਿ ਮਹਿਲਾ ਮਹਿਲਾ ਦੇ ਕੱਪੜੇ ਪਾੜ ਰਹੀ ਹੈ, ਪਿਸਤੌਲ ਦਿਖਾ ਰਹੀ ਹੈ, ਬਿਲਕੁਲ ਨਵੀਂ ਗੱਲ।
ਕਿਵੇਂ ਗੱਲ ਕਰੀ ਜਾਊਗੀ? ਐਡੇ ਸਾਰੇ ਝੂਠੇ ਇਲਜ਼ਾਮ ਲਾ ਰਹੇ ਆ ਸਾਡੇ ਤੇ, ਸਾਰੇ ਝੂਠੇ ਇਲਜ਼ਾਮ ਆ ਜੀ ਇਹ ਸਾਰੇ, ਇੱਕ ਤੋਂ ਲੈ ਕੇ ਇੱਕ। ਮੇਰਾ ਘਰ ਵੀ ਆ ਕੇ ਮਿਲ ਲੈਣ, ਘਰ ਪਿੱਛੇ ਬੋਲਦੇ ਆ। ਮੈਂ ਆਖੇ ਫੌਜੀ ਉਹ ਆ, ਸਭ ਦੇ ਪੁੱਤ ਫੌਜੀ ਹੁੰਦੇ ਆ, ਕੋਈ ਕੱਲੀ ਦਾ ਫੌਜੀ ਨਹੀਂ। ਫਿਰ ਇਹ ਗੱਲ ਨਹੀਂ ਹੁੰਦੀ ਕਿ ਮੇਰੇ ਵੀ ਪੁੱਤ ਆ, ਮੇਰੇ ਵੀ ਧੀਆਂ, ਮੈਂ ਜਵਾਈਆਂ ਭਾਈਆਂ ਵਾਲੀ ਆ, ਅਸੀਂ ਇੱਜ਼ਤਦਾਰ ਬੰਦੇ ਆ। ਸਾਡੇ ਤੇ ਇੰਨੇ ਇੰਨੇ ਐਲੀਗੇਸ਼ਨ ਲਾਉਂਦੇ ਆ। ਮੈਂ ਉਹਨਾਂ ਬੰਦਿਆਂ ਨੂੰ ਕਹਿੰਨੀ ਆ ਮੇਰੇ ਆ ਕੇ ਮੂਹਰੇ ਗੱਲ ਕਰਨ, ਮੂਹਰੇ ਆ ਕੇ ਗੱਲ ਕਰਨ, ਕਿਹੜੇ ਬਕਵਾਸ ਕਰਦੇ ਆ ਇੰਨੇ ਇੰਨੇ ਇੱਕ ਬਾਰੇ ਐਲੀਗੇਸ਼ਨ ਲਾ ਲਾ ਕੇ ਇਹਨਾਂ ਨੇ ਸਾਡਾ ਪਿੰਡ 'ਚ ਜਲੂਸ ਕੱਢੀ ਜਾਂਦਾ। ਪਰ ਸਾਡਾ ਪਿੰਡ ਸਾਡੇ ਬਾਰੇ ਇੱਕ ਵੀ ਕੋਈ ਗੱਲ ਤੁਹਾਨੂੰ ਦੱਸ ਦੇ, ਸਾਡੇ ਬਾਰੇ ਕੋਈ ਵੀ ਗੱਲ, ਤੇ ਅਸੀਂ ਦੇਣਦਾਰ ਆ ਜੀ।
ਪੂਰਾ ਪਿੰਡ ਤੁਹਾਡੇ ਨਾਲ ਹੈ।
ਬੇਸ਼ੱਕ ਦੀ ਜਿਹੜੀ ਸਾਨੂੰ ਉਹ ਸਜ਼ਾ ਦੇਣਗੇ ਅਸੀਂ ਉਹੀ ਭੁਗਤਣਦਾਰ ਆ।
ਨਹੀਂ, ਜਿਵੇਂ ਮੈਂ ਪਿੰਡ ਦਾ ਅੰਦਰ ਸਰਵੇ ਕੀਤਾ, ਪੂਰਾ ਪਿੰਡ ਲਗਭਗ ਤੁਹਾਡੇ ਨਾਲ।
ਹਾਂਜੀ, ਸਾਡਾ ਸਾਰਾ ਪਿੰਡ ਨਾਲ ਆ ਜੀ। ਹਾਂਜੀ, ਨਾਲ ਆ ਜੀ। ਠੀਕ ਹੈ।